ਲੋ ਭਾਈ, ਬਾਜ਼ ਕਹਿੰਦਾ ਮੈਨੂੰ ਤਾਂ ਮੈਗੀ ਬਣਾ ਕੇ ਦਿਓ। ਮੈਗੀ ਸਾਡੇ ਘਰੇ ਹੈ ਨਹੀਂ ਸੀ, ਅਸੀਂ ਦੁਕਾਨ ਤੋਂ ਮੈਗੀ ਲਿਆਂਦੀ ਆ ਹੁਣ। ਬਾਜ਼ ਕਹਿੰਦਾ ਮੈਨੂੰ ਮੈਗੀ ਬਣਾ ਕੇ ਦਿਓ ਭਾਈ। ਹੁਣ ਬਾਜ਼ ਨੂੰ ਮੈਗੀ ਬਣਾ ਕੇ ਦੇਣੀ ਆ। ਉਧਰ ਬੈਠਾ ਸੁਣਦਾ ਉਹ। ਕਾਰਟੂਨ ਲਾਈ ਬੈਠਾ ਪਿਆ ਇਹ ਕਾਰਟੂਨ ਲਾ ਕੇ। ਕਾਰਟੂਨ ਦੇਖਦਾ। ਮੈਗੀ ਬਣਦੀ ਆ ਹੁਣ ਤੇਰੀ। ਕਾਰਟੂਨ ਦੇਖਣ ਲੱਗਿਆ ਪਿਆ ਹੁਣ ਉਧਰ। ਕਹਿੰਦਾ ਮੈਨੂੰ ਤਾਂ ਜੀ ਮੈਗੀ ਬਣਾ ਕੇ ਦਿਓ, ਮਿੱਠੀ ਮੈਗੀ ਖਾਣੀ ਹੈ ਕਹਿੰਦਾ। ਮਿੱਠੀ ਮੈਗੀ ਦਾ ਮਤਲਬ ਵੀ ਕੋਈ ਸਬਜ਼ੀ ਸੁਬਜ਼ੀ ਨਹੀਂ ਹੋਣੀ ਚਾਹੀਦੀ ਵਿੱਚ। ਮਿੱਠੀ ਮੈਗੀ ਕਹਿੰਦਾ ਇਹਨੂੰ। ਮਿੱਠੀ ਮੈਗੀ, ਮਿੱਠੀ ਮੈਗੀ ਬਣਾ ਕੇ ਦਿਓ ਕਹਿੰਦਾ, ਮਿੱਠੀ ਮੈਗੀ। ਬਾਹਲਾ ਕਿਊਟ ਜਿਹਾ ਨਾ, ਮਿੱਠੀ ਮੈਗੀ ਖਾਂਦਾ। ਲੈ ਬਈ, ਮਿੱਠੀ ਮੈਗੀ ਬਣਾਤੀ ਮੁੰਡੇ ਨੂੰ। ਆਪਾਂ ਨੇ ਬਣਾਉਣ ਲੱਗੇ ਆ। ਲਓ ਵੀ, ਚਾਹ ਬਣ ਗਈ ਇੱਧਰ ਆਪਣੀ। ਚਾਹ ਬਣ ਗਈ। ਪਹਿਲਾਂ ਆਪਾਂ ਬਣਾਏ ਸੀ ਪਕੌੜੇ, ਭੈਣ ਉਹਨਾਂ ਨੂੰ ਪਕੌੜੇ ਬਣਾਏ ਸੀ। ਹੁਣ ਆਹ ਕੱਪ ਰੱਖ ਲਏ ਆਪਾਂ, ਲੱਡੂਆਂ ਦੇ ਨਾਲ ਚਾਹ ਦੇਵਾਂਗੇ ਭੈਣ ਉਹਨਾਂ ਨੂੰ। ਲੱਡੂਆਂ ਦੇ ਨਾਲ ਆਪਾਂ ਚਾਹ ਪਿਲਾਵਾਂਗੇ। ਮੈਗੀ ਬਾਜ਼ ਲਈ ਬਣਦੀ ਹੈ ਇੱਧਰ। ਖਾਓ ਜੀ ਸਾਰੇ ਜਣੇ ਲੱਡੂ। ਮੈਂ ਧਰਤੀ ਤੇ ਖੇਡਣਾ।
ਕੋਲ ਨੂੰ ਹੋ ਜਾ।
ਧਰਤੀ ਤੇ ਖੇਡਣਾ ਤੂੰ? ਕਹਿੰਦਾ ਮੈਂ ਧਰਤੀ ਤੇ ਖੇਡਣਾ।
ਇਹ ਕਿਹਦੇ ਨਾਨਕੇ ਨੇ ਇਹ?
ਤੇਰੀ ਨਾਨੀ ਦੇ ਨਾਨਕੇ ਨੇ।
ਨਾਨੀ ਦੇ।
ਆਪਣੀ ਨਾਨੀ ਦੇ ਨਾਨਕੇ ਆਇਆ ਹੋਇਆ ਭਾਈ ਮੁੰਡਾ।
ਨਾਨੀ ਦੇ ਨਾਨਕੇ।
ਨਾਨੀ ਦੇ ਨਾਨਕੇ। ਨਾਨੀ ਦੇ ਨਾਨਕੇ।
ਨਾਨਕੇ।
ਦੇਖ ਲੈ, ਨਾਨੀ ਦੇ ਨਾਨਕੇ ਦੇਖ ਲੈ, ਉਹ ਬਣਾ ਕੇ ਦਿੰਦੇ ਨੇ, ਹਨਾ?
ਮੈਗੀ।
ਮੈਗੀ।
ਕੀ ਹੈ ਇਹ?
ਮੈਗੀ, ਨਾਨੀ ਦੇ ਨਾਨਕੇ ਮੈਗੀ ਬਣਾ ਕੇ ਦਿੰਦੇ ਨੇ ਭਾਈ।
ਜਦ ਤੂੰ ਸਕੂਟਰ ਚਲਾਉਣ ਲੱਗ ਗਿਆ, ਫਿਰ ਤੂੰ ਆਪੇ ਆ ਜਾਇਆ ਕਰੀਂ, ਹੈਨਾ?
ਆ ਜਾਇਆ ਕਰੇਗਾ।
ਹੈਂ?
ਹਾਂ, ਆ ਦੇ ਇਹਦੇ ਨਾਲ ਵਿੱਚ ਨੂੰ ਕਰ ਲਾ।
ਕਹਿ ਦਿਆ ਕਰੀਂ ਮੈਂ ਨਾਨੀ ਦੇ ਨਾਨਕੇ। ਕੱਲ੍ਹ ਜਿਵੇਂ ਕਹਿੰਦਾ ਸੀਗਾ, ਕਹਿੰਦਾ ਨਾਨੀ ਦੀ ਭੈਣ ਵਿਆਹੀ ਹੋਈ ਆ।
ਉਹ ਪੈ ਕਿੱਥੇ ਗਈ? ਅੱਛਾ, ਕੋਲ ਨੂੰ ਹੋ। ਸੁੰਡ ਜੇ ਤੇਰੇ ਹਿੱਲਦੇ ਨੇ, ਗਿਰ ਜਾਣੇ।
ਮਿੱਠੀ ਮੈਗੀ ਖਾਣ ਲੱਗਿਆ, ਕਹਿੰਦਾ ਮੈਂ ਮਿੱਠੀ ਮੈਗੀ ਖਾਣੀ ਆ। ਦੱਸ, ਮੈਂ ਸੋਚਿਆ ਕਿਤੇ ਚੀਨੀ ਪਾ ਕੇ ਕਹਿੰਦਾ, ਫਿਰ ਮੈਂ ਸੋਚਿਆ, ਮੈਂ ਕਿਹਾ ਨਹੀਂ, ਇਹ ਤਾਂ ਸਬਜ਼ੀਆਂ ਤੋਂ ਬਿਨਾਂ ਕਹਿੰਦਾ।
ਸਬਜ਼ੀਆਂ ਤੋਂ ਬਿਨਾਂ ਹੀ ਕਹਿੰਦਾ। ਮੈਂ ਸਬਜ਼ੀਆਂ ਵਾਲੀਆਂ ਮੰਗਾ ਲਈ ਇੱਕ ਦਿਨ, ਉਹ ਖਾਧੀ ਨੀ, ਉਹ ਚ ਮਿਰਚ ਲੱਗੇ। ਉਹ ਮੋੜ ਗਿਆ। ਫਿਰ ਉਹ ਪੈਕਟ ਮੋੜ ਕੇ ਅੱਜ ਦੂਜੀਆਂ ਮੰਗਾਈਆਂ ਨੇ।
ਨਹੀਂ, ਜਿਹੜੀ ਆਪਾਂ ਸ਼ਿਮਲਾ ਮਿਰਚਾਂ ਪਾ ਦਿੰਦੇ ਆ, ਉਹ ਫਿਰ ਮਿਰਚ ਹੋ ਜਾਂਦੀਆਂ ਨੇ।
ਨਹੀਂ, ਇੱਕ ਮੈਗੀ ਆਉਂਦੀ ਆ, ਉਹਦੇ ਵਿੱਚ ਮਟਰ, ਗਾਜਰਾਂ, ਉਹ ਵਿੱਚ ਪੀਸੇ ਹੋਏ ਨੇ, ਸੁਕਾਏ ਹੋਏ।
ਆਟੇ ਵਾਲੀ ਉਹ 'ਚ ਮਸਾਲਾ ਵੀ ਪਾ
ਉਹ ਜਦ ਆਪਾਂ ਬਣਾਉਂਦੇ ਆ, ਉਹ ਥੋੜ੍ਹੀਆਂ ਉਹ ਹੋ ਜਾਂਦੀਆਂ ਮਿਰਚ ਉਹ ਚ।
ਹੌਲੀ, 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 ਹੌਲੀ।
ਤੁਸੀਂ ਮਿਰਚ ਕਿਉਂ ਪਾਉਂਦੇ ਆ?
ਮੈਂ ਨਹੀਂ ਪਾਉਂਦੀ ਹੈਗੀ, ਮੈਂ ਤਾਂ ਇਹੋ ਜਿਹੀਆਂ ਬਣਾਉਣੀ ਹੁੰਦੀ ਆ।
ਜੇ ਵੀ ਉਹ ਬਣਾਉਣੀ ਹੋਵੇ ਨਾ, ਫਿਰ ਮਸਾਲਾ ਅੱਧਾ ਹੀ ਪਾਵੇ।
ਹਾਂ, ਅੱਧਾ ਹੀ ਪਾਵੇ, ਸਹੀ ਗੱਲ ਆ।
ਚੱਲ ਖਾ ਲਾ ਪੁੱਤ, ਖਾ ਲਾ, ਖਾ ਲਾ। ਨਾਨੀ ਦੇ ਨਾਨਕੇ ਆਇਆ ਹੋਇਆ।
ਕਿੱਥੇ ਆਇਆ ਹੈ?
ਨਾਨੀ ਦੇ ਨਾਨਕੇ, ਨਾਨੀ ਦੇ ਨਾਨਕੇ ਆਇਆ ਹੈ ਬਾਈ, ਨਾਨੀ ਦੇ ਨਾਨਕੇ ਮੁੰਡਾ।
ਕਿਹਦੀ ਨਾਨੀ ਦੇ ਨਾਨਕੇ?
ਤੇਰੀ ਨਾਨੀ ਦੇ ਇਹਦੇ, ਜਿਹੜੀ ਤੇਰੇ ਕੋਲ ਬੈਠੀ ਹੈ ਨਾਨੀ, ਭੋਲੀ ਨਾਨੀ।
ਇੱਕਣ ਥੋੜੀ ਖਾਣੇ ਨੇ, ਡੋਲਣੀਆਂ ਨਹੀਂ ਹੈਗੀਆਂ।
ਭੋਲੀ ਨਾਨੀ ਦੇ ਨਾਨਕੇ ਆਇਆ ਹੋਇਆ।
ਇਹ ਲੈ ਵੀ, ਇਹ ਲੈ ਵੀ, ਇਹ ਲੈ ਵੀ, ਸੁੰਡ, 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 ਸੁੰਡ।
ਨਾਨਕਿਆਂ ਦੇ ਪਿੰਡ।
ਗਲੇ 'ਚ ਨਾ ਫਸੇ।
ਇੱਕ ਦਿਨ ਅਸੀਂ ਦੂਜੀਆਂ ਉਹ ਬਣਾਈਆਂ, ਆਪਣੇ ਜਿਹੜੀ ਘਰ ਵਾਲੀਆਂ ਨਹੀਂ ਸੇਮੀਆਂ ਹੁੰਦੀਆਂ।
ਅੱਛਾ।
ਉਹ ਚ ਸਬਜ਼ੀਆਂ ਪਾ ਕੇ।
ਉਹ ਚ ਵੀ ਆਪਣੇ ਤੜਕਾ ਲਾ ਲਿਆ ਉਹਨੂੰ, ਉਬਾਲ ਲਿਆ ਉਹਨਾਂ ਨੂੰ।
ਉਹ ਵੀ ਬਹੁਤ ਸੋਹਣੀਆਂ ਬਣਦੀਆਂ ਨੇ।
ਹਾਂ, ਥੋੜਾ ਜਿਹਾ ਉਬਾਲ ਕੇ ਕੱਢ ਕੇ ਉਹਦੇ ਬਾਅਦ ਤੜਕਾ ਲਾ ਲਿਆ, ਬਹੁਤ ਵਧੀਆ ਬਣਦਾ।
ਸਬਜ਼ੀਆਂ ਪਾ ਕੇ ਨਾ ਸਾਰੀਆਂ, ਸ਼ਿਮਲਾ ਮਿਰਚ ਵਗੈਰਾ ਪਾ ਕੇ ਸਾਰਾ ਕੁਝ।
ਗੋਭੀ ਪਾਈ ਸੀ, ਹੈ ਨਾ?
ਹਾਂ, ਸਾਰਾ ਕੁਝ ਬਣਾ ਕੇ।
ਸਾਰਾ ਕੱਟ ਕੇ ਹਾਂ, ਇੱਕ ਦਿਨ ਬਣਾਈ ਸੀ।
ਮੈਂ ਦੇਖੀਆਂ ਸੀ।
ਬਹੁਤ ਸਵਾਦ
ਗੋਭੀ ਪਾਈ ਸੀ। ਗੋਭੀ ਦੇ ਫੁੱਲ ਵੀ ਪਾਏ ਸੀ।
ਸ਼ਿਮਲਾ ਮਿਰਚ, ਪਿਆਜ਼, ਮਟਰ।
ਆਹੋ। ਇੱਕ ਦਿਨ ਤੂੰ ਜਲੇਬੀਆਂ ਬਣਾਈਆਂ ਸੀ ਘਰੇ?
ਘਰੇ ਨਹੀਂ ਬਣਾਈਆਂ ਹੈਗੀਆਂ।
ਲੈ ਕੇ ਆਂਦੀਆਂ।
ਮੁੱਲ ਲੈ ਕੇ ਆਂਦੀਆਂ ਸੀ।
ਮੈਂ ਕਿਤੇ ਬਣਾਈਆਂ ਹੋਣੀਆਂ।
ਲੈ, ਆ ਲੈ ਲੈ, ਚੱਕ ਫੱਟੇ।
ਖਾਲੀ ਕਰਨੀ ਆ ਪਲੇਟ ਸਾਰੀ।
ਕਰ ਦੂੰ ਖਾਲੀ। ਇੰਨੀ ਭੁੱਖ ਲੱਗੀ ਹੋਈ ਸੀ, ਬੇ ਭਾਈ, ਬੇ ਭਾਈ।
ਭੱਜਦਾ, ਭੱਜਦਾ ਥੋੜਾ ਇਹ, ਭੱਜਦਾ ਥੋੜਾ।
ਖੋਤਿਆ।
ਆ ਦੇਖ, ਤੇਰੇ ਮਾਮੂ ਨੂੰ ਭੇਜਦੀ ਆ ਵੀਡੀਓ ਤੇਰੀ ਬਣਾ ਕੇ ਵੀ ਆਹ ਦੇਖ ਲੈ ਕੀ ਕਰਦਾ। ਬਾਜ਼ ਨੂੰ ਦੇਖ ਲਓ, ਬਾਜ਼ ਨੂੰ ਕਹਿੰਦੇ, ਬਾਜ਼ ਨੂੰ ਮਿਲਾਇਓ ਸਾਨੂੰ, ਸਾਰੇ ਕਹਿੰਦੇ ਸੀ। ਆ ਬਾਜ਼ ਆ ਗਿਆ, ਦੇਖ ਲਓ, ਬਾਜ਼ ਖਾਂਦਾ ਸੇਮੀਆਂ।
ਮਾਮੂ ਨੂੰ ਕਹਿ ਦੀ।
ਮੈਗੀ ਆ, ਹਾਂ, ਮੈਗੀ।
ਮੈਗੀ ਖਾ ਲਾ।
ਖਾ ਲਾ, ਖਾ ਲਾ। ਮੂੰਹ ਇੰਨਾ ਨਹੀਂ ਭਰਨਾ ਮੂੰਹ ਚ।
ਹੌਲੀ ਹੌਲੀ ਖਾ ਲਓ, ਹੌਲੀ।
ਥੋੜੀ ਪਾਉਣੀ ਹੈ, ਚੰਗਾ ਪੁੱਤ?
ਮੈਂ ਰੋਟੀ ਵੀ ਮੂੰਹ ਚ ਪਾ ਲੈਂਦਾ ਖਾਣੀ।
ਅੱਛਾ, ਲੇਟ ਲੇਟ ਕੇ ਖਾਂਦਾ।
ਹੱਡ ਵੀ ਖਾ ਲੈਂਦਾ।
ਹੱਡ ਵੀ ਖਾ, ਹੱਡ ਵੀ ਖਾ।
ਹੱਡ ਵੀ ਖਾ ਲੈਂਦਾ।
ਹੌਲੀ ਪੁੱਤ, ਹੌਲੀ, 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 ਹੌਲੀ।
ਮੱਛੀ ਖਾਣੀ ਆ?
ਹਾਏ ਹਾਏ।
ਲੱਗੀ ਤਾਂ ਹੋਈ ਨਹੀਂ ਕਿਧਰੇ ਮੱਛੀ ਤੈਨੂੰ।
ਹੌਲੀ ਬੇ ਹੌਲੀ।
ਹੌਲੀ।
ਭੋਲੀ ਭੈਣੇ, ਘੱਟ ਪਰੇ ਕਰ ਲੈ ਤੂੰ ਪਲੇਟ।
ਰੋਕ, ਰੋਕ ਇਹਨੂੰ ਗਲ।
ਰੋਕ, ਗਲ ਚ ਫਸ ਜੂ।
ਹੌਲੀ।
ਗਲ ਚ ਫਸ ਜੂ।
ਆ ਸੁੰਡ ਖਿੱਚ, ਖਿੱਚ ਇਹਨੂੰ।
ਕੋਈ ਨਾ, ਵੀਡੀਓ ਡਿਲੀਟ ਨਹੀਂ ਕਰਦੀ, ਬੜਾ ਹੋਇਆ ਫਿਰ ਦੇਖਿਆ ਕਰੇਂਗਾ, ਤੈਨੂੰ ਪਤਾ ਲੱਗੂਗਾ ਵੀ ਮੈਂ ਆਹ ਕੁਛ ਕਰਦਾ ਹੁੰਦਾ ਸੀ। ਫਿਰ ਤਾਂ ਨਾਲੇ ਨਾਨੀ ਨੂੰ ਕਹਿਣਾ ਆਪਣੀ ਨੂੰ, ਨਾਲੇ ਮੈਨੂੰ ਕਹਿਣਾ।
ਆਣੀ ਵੀਡੀਓ ਦੇਖੀ ਹੁਣ, ਪਾਪੇ ਨੂੰ ਦਿਖਾਉਂਦੇ ਵੀ ਕਿਵੇਂ ਖਾਂਦਾ ਸੀ।
ਜਾਨੂ ਅਸੀਂ।
ਹਾਂ।
ਹੋਰ?
ਇਹ ਖੜ ਜਾ।
ਖਾਊਂਗਾ ਪੂਰੀ।
ਹਾਂ, ਪੂਰੀ ਖਾ ਲਾ।
ਪੂਰੀ, ਪੂਰੀ ਖਾ ਲਾ।
ਆਰਾਮ ਨਾਲ ਖਾ ਲਾ, ਹੋਰ ਵੀ ਪਈ ਆ, ਹੋਰ ਵੀ ਪਈ ਆ।
ਹੋਰ ਇਹ ਨਾ ਵੀ ਬਾਅਦ ਚ ਵਿਹੜੇ 'ਚ ਜਾ ਕੇ ਲਿਟਣ ਲੱਗ ਜਾਵੇ ਵੀ ਮੈਂ ਜ਼ਿਆਦਾ ਖਾ ਗਿਆ।
ਆ ਹੌਲੀ, ਥੱਲੇ ਨਾ ਡੋਲ, ਆ ਦੇਖ ਡੁੱਲਦੀ। ਤੈਨੂੰ ਖਾਣੀ ਨਹੀਂ ਆਉਂਦੀ।
ਬਸ, ਬਸ।
ਚਮਚਾ ਹੱਥ ਲੱਗ ਗਿਆ ਹੁਣ।
ਬਸ, ਕੋਈ ਨਾ।
ਫੋਰਕ ਤਾਂ ਮਿਲਿਆ ਨਹੀਂ ਹੈਗਾ।
ਧੱਗਾ ਵੀ
ਕੋਈ ਨਾ, ਹੈਗੇ ਨੇ ਹੋਰ।
ਚੱਲ ਕੱਪੜੇ ਹੋਰ ਹੈਗੇ, ਪਾ ਦੂਗੀ ਭੈਣ।
ਮਾੜਾ ਜਿਹਾ ਪਾਣੀ ਪਾ ਦੀ ਇਹਦੇ ਤੇ।
ਸਵਾਦ ਲੱਗਦੀ ਆ, ਸਵਾਦ ਬਣੀ ਆ।
ਹਾਂ।
ਨਾ ਨਾ ਨਹੀਂ ਹੈਗਾ।
ਨਹਾ ਕੇ ਆ ਜਾਈਂ ਬਾਥਰੂਮ ਦੇ ਵਿੱਚ।
ਹਾਂ, ਆ ਦੇਖ ਲੈ ਸਾਰੇ।
ਕਿੰਨਾ ਸੋਹਣਾ ਬਾਥਰੂਮ ਬਣਿਆ ਹੋਇਆ, ਇਹਦੇ ਵਿੱਚ ਨਹਾ ਕੇ ਆਈ।
ਆ ਬਾਥਰੂਮ ਚ ਹੀ ਨਹਾ ਕੇ ਹੀ।
ਮੂੰਹ ਧੋਇਆ ਆ ਭੈਣੇ ਕਈ ਵਾਰ ਜਾ ਕੇ।
ਅੱਛਾ, ਆਪੇ ਹੀ?
ਹੂੰ।
ਕਹਿੰਦਾ ਮੈਂ ਮੂੰਹ ਧੋਇਆ ਫਿਰ ਮੈਂ ਕਿਹਾ ਤੌਲੀਏ ਨਾਲ ਪੂੰਝ ਲੱਗਾ ਨਹੀਂ ਇੱਕਣ ਸੁੱਕਿਆ ਨਾ, ਮੈਂ ਤੌਲੀਏ ਨਾਲ ਪੂੰਝ।
ਲੈ ਇਕੱਠੀਆਂ ਕਰਦਾ ਇਹਨੂੰ, ਮੈਂ ਚਮਚੇ ਨਾਲ ਪਾ ਲਾ।
ਮੂੰਹ ਧੋਇਆ।
ਫੋਨ ਆ ਗਈ, ਦੇ ਦੋ।
ਹੂੰ।
ਫੋਨ ਆ ਗਈ।
ਕੀ?
ਮੈਗੀ।
ਬਸ।
ਹਾਂ, ਢਿੱਡ
ਢਿੱਡ ਪਾੜਨਾ ਨਹੀਂ।
ਹੁਣ ਤੈਨੂੰ ਮੱਛੀ ਖਿਲਾ ਕੇ ਲੈ ਜਾਊਂ।
ਨਾ।
ਜਾਂਦਾ ਹੈ, ਮੱਛੀ ਨਹੀਂ ਖਾਣੀ? ਨਹੀਂ, ਪਈ ਪਈ ਹੈ, ਜੇ ਖਾਣੀ ਹੈ ਭੈਣੇ ਖਵਾ ਦੇ।
ਨਹੀਂ।
ਹੈਂ?
ਮੈਗੀ ਤਾਂ ਪਈ ਆ।
ਇੱਕ ਪਾ ਦੋ।
ਬਣਾਈ ਹੋਈ ਪਈ?
ਹਾਂ ਹਾਂ।
ਹੁਣੇ ਬਣਾ ਕੇ ਤੁਹਾਡੇ
ਹੁਣੇ ਬਣਾ ਕੇ ਹਟੀ ਆ, ਜਾ ਲਿਆ ਦੋ ਮਾੜੇ ਲੈ ਕੇ ਆਏ ਤੁਸੀਂ।
ਲੈਣੀ ਆ ਹੋਰ?
ਪਾ ਲਿਆ ਜੀ।
ਨਹੀਂ ਖਾਣੀ ਆ ਹੋਰ?
ਲਿਆ ਦੋ।
ਆਹ ਢਿੱਡ ਨਹੀਂ ਭਰਿਆ ਹੋਣਾ।
ਇੱਕ ਅੱਧਾ ਚਮਚਾ ਲਿਆ ਕੇ ਦੇਈ ਫਿਰ, ਥੋੜੀ ਜਿਹੀ ਪਾ ਲਿਆ।
ਚਮਚਾ ਚੱਕ ਲੈ।
ਮੈਂ ਢਿੱਡ ਭਰਿਆ ਨਹੀਂ।
ਢਿੱਡ ਨਹੀਂ ਭਰਿਆ? ਹਾਂ।
ਹਾਂ, ਮੂੰਹ ਸਾਫ਼ ਕਰ ਲੈ। ਢਿੱਡ ਨਹੀਂ ਭਰਿਆ ਕਹਿੰਦਾ।
ਆ ਨਾਨੀ ਦਾ ਬੇਟਾ ਨਾਲੇ ਬੇਟੀ ਛੋਟਾ, ਉਹ ਤੈਨੂੰ ਦੇਖਣਗੇ ਵੀ ਕਿੰਨਾ ਗੰਦਾ ਮੁੰਡਾ ਕਿਵੇਂ ਖਾਂਦਾ ਹੈ।
ਹੋਰ ਆਸਟ੍ਰੇਲੀਆ 'ਚ ਤੇਰੀ ਵੀਡੀਓ ਦੇਖਣ।
ਆਸਟ੍ਰੇਲੀਆ 'ਚ ਉਹਨਾਂ ਨੇ ਦੇਖਣਾ ਇਹ ਕੌਣ ਆਇਆ ਹੋਇਆ ਸੀ ਤੁਹਾਡੇ ਘਰੇ ਗੰਦਾ ਮੁੰਡਾ, ਐਂ ਕਹਿਣਗੇ। ਆ ਲੈ ਰੱਜ ਤਾਂ ਗਿਆ, ਤੂੰ ਕਹਿੰਦਾ ਹੋਰ ਖਾਣੀ ਹੈ।
ਪਾ ਲੈਣੀ ਆ ਖੁੰਝੇ ਖਾਂਜਿਆਂ 'ਚ।
ਹੂੰ, ਖਾਣੀ ਆ ਹੋਰ?
ਇਹ ਬਾਂਦਰ।
ਬਸ ਬਸ, ਇੰਨੀ ਕਈ ਤਾਂ ਖਾਊਗਾ ਇਹ, ਇੰਨੀ ਕਿੱਥੇ।
ਇਹ ਬਾਂਦਰ ਵਾਂਗੂ ਗੱਲਾਂ ਭਰ ਲੈਂਦਾ
ਆ ਕਿਹੜੀ ਮਾਰੀ ਆ?
ਇਹ ਕਹੇ ਜੀ ਆ ਤੇਰੀ ਆਹੀ ਆ ਆਹ ਤਾਂ ਲੈ।
ਉਹ ਮਸਾਲਾ ਆ ਗਿਆ ਨਾ।
ਉਹ ਰਲਾ ਦੋ ਤੂੰ।
ਰਲਾ ਦੇ ਮਾੜਾ ਜਿਹਾ, ਮਸਾਲਾ ਹੋਊਗਾ।
ਰਲਾ।
ਤੱਤੀ ਨਾ ਹੋਵੇ।
ਨਹੀਂ, ਹੁਣ ਤਾਂ ਠੰਡੀ ਹੋ।
ਠੰਡੀ ਹੋ ਆ।
ਤੱਤੀ ਆ।
ਤੱਤੀ ਹੈ ਉਹ, ਭਾਫਾਂ ਤਾਂ ਨਿਕਲਦੀਆਂ ਨੇ ਉਹ ਚੋਂ, ਤੁਸੀਂ ਵੀ ਹੱਦ ਕਰਦੇ ਹੋ।
ਨਹੀਂ, ਇੰਨੀ ਤਾਂ ਕਿੱਥੇ ਨੇ ਕੋਸੀ ਠੰਡੀ ਆ, ਉਹਦਾ ਭੋਰਾ ਕਹਿੰਦੇ ਕਿੱਥੇ ਕਿੱਥੇ ਆ।
ਠੰਡੀ ਆ ਪਈ ਆ ਉਹ ਕੋਸੀ।
ਤੱਤੀ ਕੋਲ ਆ ਗਿਆ।
ਨਹੀਂ ਪੁੱਤ, ਇਹ ਬਣੀ ਹੋਈ ਪਹਿਲਾਂ ਦੀ ਪਈ ਆ। ਦੇਖ ਲੈ ਤੇਰੇ।
ਤੇਰਾ ਲੱਡੂ ਤਾਂ ਰਹਿ ਗਿਆ, ਹੁਣ ਤਾਂ ਲੱਡੂ ਵੀ ਖਾਣਾ ਸੀ ਇੱਕ।
ਲੱਡੂ ਤਾਂ ਕਾ ਨਾਨੀ ਖਾ ਗਈ ਬਸ, ਹੁਣ ਨਹੀਂ ਖਾਣਾ ਗਾ।
ਲੱਡੂ ਵਾਲੀ ਪਲੇਟ ਖਾਲੀ ਕਰਤੀ।
ਲੱਡੂ ਨਹੀਂ ਖਾਣੇ ਹੈਗੇ।
ਰਹਿਣ ਦੋ ਹੁਣ, ਨਾ ਦਿਓ ਫਿਰ ਜ਼ਿਆਦਾ। ਬਿਮਾਰ ਬਿਮਾਰ ਹੋ ਜਾਊਗਾ ਫਿਰ।
ਕੁਛ ਨਹੀਂ ਲੈਣਾ ਇਹਨੇ ਹੁਣ ਬਸ। ਲੈ ਲੈ।
ਤੱਤੀ ਆ।
ਤੱਤੀ ਹੋਣੀ ਆ ਭੈਣੇ, ਗਰਮ ਹੋਣੀ ਆ।
ਤੱਤੀ।
ਕਿੰਨਾ ਸੋਹਣਾ ਲੱਗਦਾ ਨਾ ਤੱਤੀ ਕਹਿੰਦੇ ਹੈ ਨਾ, ਪਹਿਲਾਂ ਇੱਕਣੇ ਕਹਿੰਦੇ ਹੁੰਦੇ ਸੀ ਤੱਤੀ, ਹੁਣ ਉਈਓ ਲੱਗੇ ਗਰਮ ਕਹਿਣ, ਹੈਨਾ?
ਤੱਤੀ ਆ।
ਤੱਤੀ ਮੇਰਾ ਮੂੰਹ ਜਾਲਤਾ।
ਖੜ ਜਾ ਭੈਣੇ, ਰੱਖ ਦੇ ਇਹਨੇ।
ਹੋਰ ਕੁਝ ਨਹੀਂ, ਤੇਰਾ ਢਿੱਡ ਭਰਿਆ ਹੋਇਆ।
ਸਹੀ ਗੱਲ।
ਬਹਾਨਾ।
ਹੁਣ ਤੱਤੀ ਲੱਗਣ ਲੱਗ ਗਈ।
ਉਹਨੇ ਤੇਰੇ ਗਿਰ ਜਾਣਾ ਉੱਪਰੋਂ।
ਹੁਣ ਤਾਂ ਬਹਾਨੇ ਲਾਉਂਦਾ ਹੈ।
ਬਹਾਨੇ ਬਾਜ।
ਤੱਤੀ ਆ।
ਨਹੀਂ, ਤੱਤੀ ਕਿੱਥੇ ਹੈ?
ਇਹਨੂੰ ਤਾਂ
ਕੋਲ ਟੇਬਲ ਕਰਕੇ ਥੱਲੇ ਨਹੀਂ ਡੋਲਣੀ। ਨਾਨੀ ਨੂੰ ਕੰਮ ਨਹੀਂ ਵਧਾਉਣਾ ਹੈਗਾ।
ਤੱਤੀ ਆ, ਤੱਤੀ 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 ਤੱਤੀ।
ਠੰਡੀ ਹੋ ਗਈ।
ਤੱਤੀ ਤੱਤੀ।
ਠੰਡੀ ਹੋ ਗਈ।
ਤੱਤੀ ਅੱਗੇ ਤੱਤੀ ਉਹ ਕਹਿੰਦੇ ਹੁੰਦੇ ਸੀ ਨਾ, ਹੁਣ ਗਰਮ ਕਹਿਣ ਲੱਗ
ਸਹੀ ਗੱਲ ਆ ਕੇ ਤੱਤੀ ਉਹ ਕਹਿੰਦੇ ਹੁੰਦੇ ਸੀ।
ਅੱਗੇ ਤੱਤੀ ਤੱਤੀ ਚਾਹ ਪੀਣੀ ਆ।
ਤੱਤੀ ਚਾਹ ਪੀਣੀ ਐ, ਤੱਤਾ ਗੁੜ ਖਾਣਾ ਹੈ।
ਹਰੇਕ ਚੀਜ਼ ਤੱਤੀ ਤੱਤੀ।
ਹਰੇਕ ਚੀਜ਼ ਤੱਤੀ ਉਹ ਤੱਤੀ ਖਾਣੀ ਹੈ।
ਓਏ, ਆ ਕੀ ਗੰਦੇ ਕੰਮ, ਕੜੇ ਚ ਪਾ ਕੇ ਚਮਚਾ ਖਾਈਦਾ?
ਹੁਣ ਕੁਝ ਨਹੀਂ, ਹੁਣ ਢਿੱਡ ਭਰਿਆ।
ਹੁਣ ਢਿੱਡ ਭਰਿਆ ਹੋਇਆ ਭੈਣੇ ਇਹਦਾ, ਹੋਰ ਕੁਛ ਨਹੀਂਗਾ।
ਤੱਤੀ ਆ।
ਉਹ ਹੁਣ ਤਾਂ ਠੰਡੀ ਹੋ ਗਈ, ਲੈ ਦੇਖ।
ਅੱਜ ਤੱਕ ਵੀ ਤੱਤੀ ਆ।
ਦੇਖ ਇੱਧਰ ਹੱਥ ਲਾ ਕੇ ਥੱਲੇ ਲੈ, ਦੇਖ ਤੂੰ ਪਲੇਟ ਨੂੰ ਹੱਥ ਲਾ ਕੇ ਦੇਖ ਥੱਲੇ।
ਤੱਤੀ ਆ।
ਠੰਡੀ ਆ।
ਤੱਤੀ ਆ।
ਠੰਡੀ ਆ।
ਤੂੰ ਮਾਰਦੀ ਆ।
ਨਾਨੀ ਜੀ ਕਹਿ, ਨਾਨੀ ਜੀ ਕਹਿ।
ਲੈ ਫੜ।
ਸੌਰੀ ਬੋਲ ਦੇ ਨਾਨੀ।
ਲੈ, ਇਹ ਇੱਥੇ ਹਵਾ 'ਚ ਕਰਕੇ ਠੰਡੀ ਕਰਦੀ ਹੈ।
ਖਾਣੀ ਨਹੀਂ ਹੈਗੀ ਹੁਣ।
ਹਾਂ ਵਾ ਘੱਟ।
ਆ ਹੋ ਗਈ ਠੰਡੀ, ਲੈ ਇਧਰੋਂ ਠੰਡੀ ਆ, ਲੈ।
ਘੱਟ।
ਲੈ ਖਾ ਲਾ।
ਆਪੇ ਦੇ ਦੋ ਭੈਣੇ ਨੇ ਆਪੇ ਖਾਣਾ।
ਖਾਣੀਆਂ ਨੇ ਹੁਣ, ਹੁਣ ਤਾਂ ਇਹਨੇ ਮਿੰਟਾਂ 'ਚ ਹੀ ਖਾ ਜਾਣੀਆਂ। ਉਹ ਲੈ।
ਲੈ, ਤੁਸੀਂ ਨਵਾਂ ਹੀ ਕੰਮ ਦੱਸਤਾ ਉਹਨੂੰ।
ਮੈਂ ਕਿਹਾ ਸੀ ਵੀ ਹਵਾ ਕੋਲ ਪਲੇਟ ਕਰ ਲੈਂਦੇ ਆ, ਲੈ ਠੰਡੀ ਕਰ ਲੈਣੀ। ਇਹ ਹਵਾ ਨੂੰ ਕਰਕੇ, ਏਸੀ ਦੀ ਹਵਾ ਠੰਡੀ ਕਰਕੇ ਖਾਂਦਾ।
ਏਸੀ ਨੂੰ ਦਿਖਾ ਦਿਖਾ ਕੇ ਖਾਂਦਾ ਹੈ।
ਖਾ ਲਾ, ਹੋ ਗਈ ਠੰਡੀ।
ਉਹ ਬਸ ਠੰਡੀ ਹੋ ਕੇ ਮੂੰਹ 'ਚ ਪੈਂਦੀ ਆ ਹਨਾ, ਹਵਾ ਲਾ ਕੇ ਏਸੀ ਦੀ। ਹੁਣ ਤੂੰ ਤਾਂ ਬਹੁਤਾ ਹੀ ਗੰਦਾ ਵਾ ਕੰਮ ਕਰਨ ਲੱਗ
ਉੱਥੇ ਮੱਛੀ ਸਸਤੀ ਹੈ ਨਾ ਉਧਰ ਦੋਰਾਹੇ।
ਉੱਥੇ ਹੈ ਹੀ ਮੱਛੀਆਂ ਦੇ ਅੱਡੇ ਨੇ।
700-800 ਰੁਪਏ, 800 ਦੀ ਹੁੰਦੀ।
ਹਾਂ, ਇੰਨਾ ਫਰਕ ਆ।
ਉਹ
ਉਹ ਥੱਲੇ ਨੀਚੇ ਰੱਖ ਕੇ ਖਾ।
ਥੋੜੀ ਦੇ ਪੁਲ ਤੇ ਨਾ ਉਹ
ਹਾਂ, ਨਹੀਂ ਤਾਂ ਉਰੇ ਜਿਹੜੇ ਆਪਣੇ ਦੋਰਾਹੇ ਦੇ ਨਾਲ ਹੀ ਆ।
ਉਹ ਜਿਹੜੇ ਪੁਲ ਦੇ ਕੋਲੇ ਬੈਠੇ ਨੇ।
ਨੀਟੂ ਨਾਲ ਗਏ ਹੋਣਗੇ।
ਆ ਹੋਰਲੇ ਪਾਸੇ ਜਿਹੜੇ ਵੱਢਦੇ ਨੇ ਬੈਠੇ।
ਦੋਰਾਹੇ ਵੱਲ ਨੂੰ ਮੁੜ ਕੇ ਲਵਲੀ ਸਵੀਟ ਵਾਲਿਆਂ ਦੇ ਨਾਲ ਆ।
ਹਾਂ ਹਾਂ, ਲਵਲੀ ਆ ਗਿਆ।
ਉਹ ਬਹੁਤ ਵਧੀਆ ਮੀਟ ਮੱਛੀ ਬਣਾਉਂਦਾ।
ਮੱਛੀ ਉੱਥੇ।
ਬੋਲਦਾ ਕਾਤੇ?
ਮੱਛੀਆਂ ਐਂ ਕਰਦੇ ਜਿਵੇਂ ਰੋਜ਼ ਮੱਛੀ ਖਾਣ ਵਾਲੇ।
ਰਹਿਣ ਦੇ, ਇਹਨੇ ਖਾਣਾ ਹੀ ਨਹੀਂ ਹੁਣ, ਇਹਨੇ ਫੇਰ ਖਰਾਬ ਹੀ ਕਰਨਾ।
ਜਿਵੇਂ ਰੋਜ਼ ਮੱਛੀ ਖਾਂਦੇ ਹੁੰਦੇ ਨੇ।
ਉੱਪਰ ਪਿਆ ਦੇ ਕਮੀਜ਼ ਤੇ।
ਫੜ।
ਬਸ ਹੁਣ ਨਹੀਂ ਦੇਣੀ, ਹੁਣ ਨਹੀਂ ਦੇਣੀ ਹੈਗੀ।
ਹੁਣ ਨਹੀਂ ਤੂੰ ਫੇ ਖਾ ਚੱਜ ਨਾਲ, ਥੱਲੇ ਵੀ ਡੋਲੀ ਜਾਂਦਾ ਤੂੰ ਤਾਂ।
ਖਾਊਂਗਾ।
ਨਾਨੀ ਕਹੂ ਇੰਨਾ ਗੰਦਾ ਮੁੰਡਾ ਜਿਹੜਾ ਗੰਦ ਪਾਉਂਦਾ।
ਤੂੰ ਵੀ ਨਾ।
ਤੂੰ ਵੀ, ਤੁਸੀਂ ਬੋਲਿਆ ਕਰੋ।
ਆ ਖਾਲੀ ਚਮਚੇ ਮੂੰਹ ਚ ਪਾ ਲਿਆ। ਤੈਨੂੰ ਦਿਖੀ ਹੋਈ ਨਹੀਂ। ਨਾ ਪੁੱਤ, ਇੱਕ ਆਏ ਚਮਚੇ ਨਾਲ ਪਾ ਕੇ।
ਤੇਜ਼ ਹੈ। ਚੱਲ ਕੋਈ ਨਾ।
ਹੌਲੀ ਹੌਲੀ ਖਾਈਦਾ ਹੁੰਦਾ।
ਬੱਚੇ ਕਰਦੇ ਹੀ ਹੁੰਦੇ।
ਸਾਊ ਬੱਚਾ। ਹੋਰ ਇਹਨਾਂ ਨੇ ਪਾਪ ਹੀ ਹਟਦੇ ਨਹੀਂ ਹੈਗੇ। ਅੱਛਾ, ਇੱਥੇ
ਕੋਈ ਨਾ, ਕੁੜੀਆਂ ਨੂੰ ਦਿੱਤੇ ਤਾਂ ਨਹੀਂ ਕੁਛ ਮੁੱਕਦਾ ਹੁੰਦਾ ਹੈਗਾ।
ਇਧਰੋਂ ਪਾਉਂਦੇ ਆ।
ਇੰਨੇ ਸਾਲਾਂ ਬਾਅਦ। ਹਾਂ ਭੈਣੇ, ਇਧਰੋਂ ਪਾਉਂਦੇ ਆਵਾਂਗੇ।
ਆਹੋ, ਚੱਲ ਆ ਵੀ ਵਿੱਚੇ ਫਿਰ।
ਹਾਂ, ਵਿੱਚ ਰਲ ਜੂਗਾ ਨਾ ਫਿਰ।
ਹਾਂ।
ਦੇਖ ਲੈ ਅੰਦਰ ਜਾ ਕੇ ਕਮਰਾ।
ਦੇਖਦੀ।
ਓਏ, ਤੂੰ ਵੀ ਦੇਖਿਆ ਇਹ ਤਾਂ ਜਾ।
ਆਹ ਦੇਖ ਮਾਮੂ ਦਾ ਕਮਰਾ ਗੱਡੀ ਵਾਲਾ। ਅੱਛਾ, ਆਹ ਬਣਾਈ ਆ ਉੱਧਰ।
ਫਿਰ ਇੱਥੇ ਅਲਮਾਰੀਆਂ ਬਣ ਜਾਣਗੀਆਂ ਹੇਠਾਂ ਭੈਣੇ।
ਹੇਠਾਂ ਅਲਮਾਰੀਆਂ ਬਣ।
ਬੜੀਆਂ ਪੇਟੀਆਂ ਪੂਟੀਆਂ ਚੱਕ ਕੇ ਦੇਣੀਆਂ ਨੇ ਆਪਾਂ ਨੇ।
ਹਾਂ, ਉੱਤੇ ਜਿਹੜਾ ਕੁਛ ਮਰਜ਼ੀ ਟਿਕਾ ਲਓ।
ਹਾਂ, ਉੱਪਰ ਜਿਹੜਾ ਮਰਜ਼ੀ ਹੋ ਜਾਵੇ, ਫਿਰ ਇਹ ਸਟੋਰ ਰੂਮ ਬਣ ਜਾਊਗਾ ਇੱਧਰ। ਗੱਡੀ ਨੂੰ ਆਪਾਂ ਉੱਧਰ ਲੈ ਜਾਣਾ।
ਗੱਡੀ ਨੂੰ ਉੱਧਰ।
ਉਹ ਉੱਥੇ ਲੈ ਜਾ ਗੱਡੀ ਨੂੰ ਉੱਧਰਲੇ ਕਮਰੇ 'ਚ।
ਪਿੱਛੋਂ ਇੱਧਰੋਂ ਸੱਤ ਛੱਤ ਦੇ ਜਾਵਾਂਗੇ ਹੁਣ ਇੱਧਰ ਤੱਕ।
ਹਾਂ।
ਹਾਂ, ਸੋਹਣਾ ਬਣ ਜੂਗਾ।
ਵਧੀਆ ਬਣਨ ਵਾਲੀ ਜਿਹੜੀ ਟਾਣੀ ਹੈ ਤੇ ਬਹੁਤ ਸਮਾਨ ਰੱਖਿਆ ਜਾਂਦਾ।
ਹਾਂ, ਇਹ ਤੇ ਸਮਾਨ ਵਧੀਆ ਆ ਜਾਂਦਾ, ਸਟੋਰ ਰੂਮ ਹੀ ਬਣ ਗਿਆ ਹੁਣ ਇਹ। ਆਪਾਂ ਸਬਜ਼ੀਆਂ ਤੋੜਨ ਚੱਲਦੇ ਆਂ ਰਿਸ਼ਤੇਦਾਰ ਰਿਸ਼ਤੇਦਾਰਾਂ ਨੂੰ ਸਬਜ਼ੀਆਂ।
ਤੋੜਨ ਜਾਣਾ ਪੁੱਤ ਉਰੇ ਆ।
ਚਾਬੀ ਲੈ ਲਈ? ਆਹ ਰਸੋਈ ਇੱਥੇ ਭੈਣੇ ਬੈਠਣ ਨੂੰ ਫਿਰ ਬਣ ਜੂਗੀ।
ਬਾਹਰ ਬਣਾ ਲਿਆ।
ਆਹੋ, ਬਾਹਰਲੀ ਰਸੋਈ।
ਹਾਂ, ਬਾਹਰਲੀ ਰਸੋਈ ਬਣ ਜੂਗੀ।
ਇੱਥੇ ਬੈਠ ਕੇ ਖਾਣਾ ਪੀਣਾ।
ਹਾਂ, ਇਹ ਤਿਆਰੀ ਹੋ ਜੇ ਮਤਲਬ ਰਹਿੰਦੀ ਹੈ ਹੁਣ ਹੌਲੀ ਹੌਲੀ। ਇਹ ਤਾਂ ਥੋੜਾ ਜਿਹਾ ਕੰਮ ਹੈਗਾ ਮਿਸਤਰੀ ਦਾ। ਆ ਦੇ ਚੁੱਲ੍ਹਾ ਪੱਕਾ ਹੀ ਮਿਸਤਰੀ ਬਣਾ ਗਿਆ। ਚੁੱਲ੍ਹੇ ਨੂੰ ਖਬਰ ਆ ਵਿਚਾਰੇ ਨੂੰ ਟੇਕ ਹੀ ਨਹੀਂ ਹੈਗੀ ਚੁੱਲ੍ਹੇ ਨੂੰ ਸਾਡੇ ਨੂੰ ਅਜੇ।
ਬੁੜੀਆਂ ਚੁੱਲ੍ਹਿਆਂ ਨੂੰ ਟੇਕ ਨਹੀਂ ਹੁੰਦੀ। ਸਹੀ ਗੱਲ।
ਸਰ ਸਿਆਲ ਚ ਕਈ ਵਾਰ ਬਾਲਿਆ ਜਾਂਦਾ।
ਆਹ ਕਿ ਇੱਥੇ ਬਹਿ ਕੇ ਮੋਰ ਦਾਣੇ ਖਾਂਦਾ ਸੀ ਇੱਕ ਦਿਨ।
ਹੂੰ, ਇੱਥੇ ਬਹਿੰਦਾ ਹੁੰਦਾ।
ਇੱਥੇ ਪਾਣੀ ਪੀਂਦਾ ਸੀ।
ਦੇਖ ਲੈ ਮੋਰ। ਸ਼ਾਮ ਨੂੰ ਆਉਣਗੇ ਭੈਣੇ, ਗਰਮੀ ਬਹੁਤ ਹੈ ਨਾ ਫਿਰ ਉਹਦੇ ਦਰਖਤਾਂ ਤੇ ਹਾਂ, ਸ਼ਾਮ ਨੂੰ ਆਉਣਗੇ।
ਬੈਠੇ ਹੋਣੇ ਦਰਖਤਾਂ।
ਸ਼ਾਮ ਨੂੰ ਤਾਂ ਫਿਰ ਐ ਕੋਠੇ ਦੇ ਉੱਪਰ ਲਾਈਨਾਂ ਮਾਰ ਕੇ ਬਣ ਬਣ ਬਹਿ ਜਾਂਦੇ। ਲੈ ਭਾਈ, ਅੱਜ ਕਹਿੰਦੇ ਤੁਹਾਡੇ ਕਹਿੰਦੇ ਘਰੇ ਰਹਿੰਦੇ ਆ। ਮੈਂ ਕਿਹਾ ਨਹੀਂ, ਸਾਡੇ ਪਿੰਡ ਦਾ ਸ਼ੌਂਕ ਹੈ ਸਾਨੂੰ ਬੂਟੇ ਆਹ ਲਾਉਣ ਦਾ, ਦਰਖਤ ਲਾਉਣ ਦਾ ਸ਼ੌਂਕ ਆ ਸਾਨੂੰ। ਪਹਿਲਾਂ ਵੀ ਸਾਡਾ ਆਹ ਸਾਰਾ ਵਿਹੜਾ ਦਰਖਤਾਂ ਨਾਲ ਭਰਿਆ ਹੁੰਦਾ ਸੀ, ਆਹ ਪੱਕਾ ਕਰਨ ਤੋਂ ਪਹਿਲਾਂ।
ਆਹੋ ਆਹੋ।
ਖੇਤ ਇੱਧਰ ਨੇ। ਖੇਤ ਕਿੱਥੇ ਨੇ? ਖੇਤ ਸਾਡੇ ਘਰੇ ਹੀ ਨੇ।
ਖੇਤ ਇਹਨਾਂ ਦੇ ਘਰੇ ਹੀ ਨੇ। ਦਰਵਾਜ਼ਾ ਖੋਲੋ।
ਮੋਟਰ ਤੇ ਅਸੀਂ ਬੀਜੀ ਹੋਈ ਆ ਮੱਕੀ, ਠੇਕੇ ਤੇ ਦਿੱਤੀ ਹੋਈ ਜ਼ਮੀਨ। ਕਿੱਧਰ ਗਏ? ਆਜੋ। ਦੇਖੀ ਗਰਮੀ ਕਿੰਨੀ ਹੈ, ਨਾਲੇ ਇੰਨਾ ਮੀਂਹ ਪੈਂਦਾ, ਰੋਜ਼ ਪੈਂਦਾ ਸਾਡੇ ਹੁਣ ਮੀਂਹ, ਪਰ ਗਰਮੀ ਬਹੁਤ ਆ। ਚਲੋ ਖੋਲੋ। ਹੈ ਭਾਈ ਗਲੀ ਇਹ ਜਟਾਣੇ ਵਾਲੀ ਭੂਈ ਦੀ ਕੁੜੀ ਆ, ਜਾਣਦੇ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਅੱਛਾ, ਤਾਂ ਹੀ ਬੁਲਾਇਆ। ਮੈਂ ਕਿਹਾ ਰਿਸ਼ਤੇਦਾਰਾਂ ਨੂੰ ਕਿਹਾ ਨਹੀਂ ਸੀ ਵੀ ਸਬਜ਼ੀਆਂ ਦੇ ਦਾਂਗੇ ਭਾਈ ਜਿਹੜਾ ਆਊਗਾ।
ਵੀਡੀਓ ਦੇਖ ਕੇ ਆ ਕੇ ਲੈਣ।
ਇਹ ਵੀਡੀਓ ਦੇਖ ਕੇ ਲੈਣ ਆਏ, ਕਹਿੰਦੇ ਭਾਈ ਸਬਜ਼ੀ ਲੈ ਕੇ ਜਾਣੀ ਆ। ਨਾ ਭਾਈ, ਉਈਓ ਆਈ ਆ ਸਾਨੂੰ ਤਾਂ ਮਿਲਣ ਵਿਚਾਰੀ, ਸਬਜ਼ੀਆਂ ਤਾਂ ਅਸੀਂ ਆਪੇ ਦਿੰਨੇ ਆ। ਇਹ ਤਾਂ ਭਾਈ ਮਿਲਣ ਆਏ ਨੇ ਸਾਨੂੰ।
ਉਹ ਨਹੀਂ ਸੀ ਇੱਥੇ ਚਵਾਰਾ ਜਿਹਾ ਪਾਇਆ ਹੋਇਆ ਸੀਗਾ ਇਹ?
ਕਿਹੜਾ?
ਖੁੰਝੇ ਤੇ ਮਕਾਨ ਸੀਗਾ ਇਹ ਜਿਹੜਾ।
ਚਵਾਰਾ ਤਾਂ ਨਹੀਂ ਸੀ ਹੈਗਾ ਉਰੇ?
ਨਹੀਂ, ਚਵਾਰਾ ਨਹੀਂ ਸੀ ਉਹ ਇਹਨਾਂ ਨੇ
ਖੂੰਜੇ ਤੇ ਮਕਾਨ ਸੀਗਾ।
ਸੀਗਾ ਅੱਗੇ ਉਹ।
ਅੱਛਾ।
ਇਹ ਤਾਂ ਉਹਨਾਂ ਦਾ ਸੀਗਾ, ਉਹ ਜਿਹੜੇ ਸਾਹਮਣੇ ਹੁੰਦੇ ਸੀ, ਕੱਚਾ ਜਿਹਾ ਘਰ ਹੁੰਦਾ ਸੀ।
ਜਿਹਨੂੰ ਕੁਲਾੜੀ ਕਹਿੰਦੇ ਹੁੰਦੇ ਸੀ।
ਉਹ ਆ ਹੈ ਭੈਣੇ ਉਧਰ ਆਪਣੀ, ਆਹ ਦੇਖ ਇੱਧਰ, ਉਹ ਆਪਾਂ ਵੇਚਤਾ ਉਧਰ ਥਾਂ, ਉਹ ਚਵਾਰਾ ਪੈ ਗਿਆ ਉੱਥੇ। ਆਹ ਹੈਗਾ ਇਹਦੇ ਕੋਲ, ਦਰਸ਼ੀ ਕੋਲੇ ਆ ਇਹਨਾਂ ਦੇ ਕੋਲੇ।
ਕਿਹੜਾ ਕਿਹੜਾ?
ਆਹ ਨੇ ਡੇਕ ਵਾਲਾ, ਉਹ ਆਪਾਂ ਨੇ ਵੇਚਤਾ ਸੀ, ਉਹ ਚਵਾਰਾ ਪਿਆ ਹੋਇਆ।
ਲਾਂਗੇ ਕਹਿੰਦਾ ਸਾਡਾ ਇੱਕ ਦਿਹਾੜੀ ਦਾ ਕੰਮ, ਮੈਂ ਚੱਲ।
ਲੈ ਭੈਣ ਨੂੰ ਤੋੜ ਦੋ ਬਈ ਭਿੰਡੀਆਂ ਤਾਂ ਆਹ ਦੇਖੋ ਪਾਤੀਆਂ ਭੈਣ ਨੂੰ, ਘਰੇ ਲੈ ਗਏ ਸੀ ਤੋੜ ਕੇ। ਆਹ ਦੇਖ, ਭਿੰਡੀਆਂ ਤਾਂ ਪਾਤੀਆਂ, ਹੋਰ ਹੋਣਗੀਆਂ, ਤੋੜ ਦੋ।
ਹੋਰ ਹੋਊਗੀ ਬੜੀ।
ਹਾਂ ਪੁੱਤ, ਹੈ ਕੀ ਤੇ ਥਿਆਉਣਾ ਕਹਿੰਦਾ, ਤੋੜਨਾ ਕਹਿ, ਕਹਿੰਦਾ ਮੈਂ ਵੀ ਥਿਆਉਣਾ।
ਨਹੀਂ ਤੋੜਨਾ।
ਅਰੇ ਤੋੜ ਤੋੜ ਦੇ ਖਿੱਚ ਕੇ।
ਭਾਜੀ, ਆ ਫੜਿਓ ਲਫਾਫਾ, ਫੜ ਲਓ ਤੁਸੀਂ।
ਇੱਕ ਆਹ ਦੇ ਥੱਲੇ ਲੱਗਿਆ ਆ। ਕਿੱਥੇ? ਆ ਦੇ।
ਤੋੜ ਲੈ ਫਿਰ।
ਓਏ, ਆ ਦੇ,
ਕਿੱਥੇ ਆ?
ਉਹ ਆ ਦੇ।
ਇਹ ਖਰਾਬ ਹੋ ਗਿਆ ਪਾਣੀ ਦਾ।
ਪਤਾ ਕੀ ਆ, ਤੋੜ ਲਏ ਸੀਗੇ, ਫਿਰ ਉਹ ਸਾਰਿਆਂ ਨੂੰ ਵੰਡ ਤੇ ਆਪਾਂ।
ਲੱਗਿਆ ਹੋਇਆ ਇੱਕ।
ਸਾਰੇ ਹੀ ਤੋੜ ਤੇ ਥੱਲੇ।
ਆ ਦੇ ਬਾਹਰ ਆ ਦੇ ਆ।
ਆਹ ਦੇ ਲੱਗਿਆ ਹੋਇਆ।
ਆ ਦੇ,
ਮੈਂ ਤੋੜ ਲੈਣਾ।
ਖਿੱਚ ਲੈ। ਸਾਰਾ ਬੂਟਾ ਨਹੀਂ ਤੋੜਨਾ।
ਬੂਟਾ ਨਹੀਂ ਤੋੜਨਾ, ਹੌਲੀ ਹੌਲੀ ਪੁੱਤ।
ਹੌਲੀ ਤੋੜ।
ਤਾਉ ਕੀ ਨੇ ਇਹ?
ਬਤਾਉ।
ਕਤਾਉ ਕਤਾਉ।
ਇਹ ਨਹੀਂ ਤੋੜਨਾ।
ਛੋਟਾ ਹੈ ਪੁੱਤ।
ਉੱਚਾ ਨਹੀਂ ਤੋੜਨਾ ਉਹ ਤਾਂ।
ਨਿੱਕਾ ਤਾਉ।
ਲੈ ਫੜ, ਆ ਦੇ।
ਤੁਹਾਡੇ ਜੋਗੀ।
ਵੱਡੇ ਹੋ ਜਾਣੇ ਨੇ।
ਤੁਹਾਡੇ ਜੋਗੀ ਹੋ ਜਾਏ।
ਲੈਣੀ ਹੈ।
ਆ ਲੈ ਫੜ।
ਆਪਣੇ ਜੋਗੇ ਤਾਂ ਲੱਭੇ ਹੀ
ਇੱਕ ਮੈਂ ਹੋਰ ਲੱਭਣਾ।
ਹੂੰ, ਨਾਨੂ ਲੱਭਣਗੇ।
ਨਾ ਕੋਈ ਸਪਰੇਅ ਇਹਨਾਂ ਤੇ।
ਦੇਖ ਲੈ।
ਬਣਦੇ ਵੀ ਬਹੁਤ
ਨਾਲੇ ਵੀ ਇਹ ਵਧੀਆ ਬਣਦੇ ਹੋਣਗੇ ਇਹ, ਹਨਾ?
ਬਹੁਤ ਸਵਾਦ ਬਣਦੇ।
ਲੰਬੀ ਬੈਂਗਣੀ ਆ ਨਾ।
ਤੇ ਦੋ ਭੈਣੇ ਤਿੰਨੇ ਤਰ੍ਹਾਂ ਦੇ ਨੇ।
ਅੱਛਾ।
ਹਾਂ, ਗੋਲ ਵੀ ਨੇ, ਲੰਬੇ ਵੀ ਨੇ ਤੇ ਦੂਸਰੇ ਵੀ ਨੇ, ਛੋਟੇ ਵੀ ਨੇ।
ਹੋਰ।
ਹੂੰ।
ਹੋਰ ਕਿੱਥੇ ਆ? ਇਹ ਤਾਂ ਗਿਆ।
ਆਪਾਂ ਨੇ ਨਾ ਪਰਸੋਂ ਤੋੜ ਲਏ ਸੀ, ਸਾਨੂੰ ਪਤਾ ਹੀ ਨਹੀਂ ਸੀ ਵੀ ਤੁਸੀਂ ਆਉਣਾ।
ਇਹ ਕਹਾਂ ਤੇ ਲੱਭ ਗਿਆ ਉਹਨੂੰ?
ਲੱਭ ਗਿਆ, ਲੱਭ ਗਿਆ।
ਤੋੜ ਖਿੱਚ ਕੇ ਉੱਪਰ ਨੂੰ। ਨਹੀਂ।
ਕਬੂਤਰ ਮਾਰਤਾ ਇੱਥੇ।
ਇੱਕ ਹੋਰ ਦੇ।
ਬਿੱਲੀ ਨੇ।
ਉਰੇ ਵਿੱਚ। ਉਹ ਤਾਂ ਨਹੀਂ ਹੈਗਾ ਚਿੱਟਾ?
ਪਤਾ ਨਹੀਂ ਕਿਹੜਾ ਮਾਰਤਾ ਬਿੱਲੀ ਬੁੱਲੀ ਨੇ, ਕਿਸੇ ਨੇ ਚੱਕ ਲਿਆ।
ਕਬੂਤਰ ਕਿੱਥੇ ਆ?
ਮੈਨੂੰ ਲੱਗਦਾ ਚਿੱਟਾ ਹੀ ਖਾਧਾ ਹੋਇਆ ਲੱਗਦਾ ਹਨਾ।
ਵੀ ਬਿੱਲੀ ਹੋ ਗਈ।
ਹਾਏ ਨਹੀਂ, ਮੈਂ ਤੇ ਤੈਨੂੰ ਪਾਪ ਲੱਗੂ ਉਹਦਾ।
ਪਤਾ ਨੀ ਚਿੱਟਾ, ਪਤਾ ਨੀ ਕਿਹੜਾ।
ਆ ਲੈ।
ਗੋਲਾ ਜਿਹਾ ਹੀ ਆ।
ਮੈਂ ਤੋੜੂੰਗਾ।
ਘੁੱਗੀ ਖਾਧੀ ਸੀ।
ਆ ਫੜ।
ਕਬੂਤਰ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਥੇ ਖੜੀ ਆ, ਬਤਾਊਂ ਦਿਖਾ ਮੈਨੂੰ, ਬਤਾਊਂ ਦਿਖਾ।
ਗੋਲ ਆ।
ਗੋਲ ਆ।
ਹੈ?
ਗੋਲ ਆ।
ਥੱਲੇ ਕਰ ਮੂੰਹ ਤੋਂ। ਬਤਾਊਂ ਦਿਖਾ, ਐਂ ਕਰਕੇ, ਐਂ ਕਰਕੇ ਪਰੇ ਨੂੰ।
ਵਿੱਚੇ ਗੋਲ ਨੇ, ਵਿੱਚੇ ਦੂਜੇ ਲਾਏ ਹੋਏ ਨੇ, ਹਨਾ?
ਹਾਂ।
ਨਾਨੂ।
ਦੇਖੀ, ਗਿਰ ਨਾ ਜਾਈਂ। ਗੋਲ ਰੁੜ ਗਿਆ ਤੇਰਾ ਗੋਲ।
ਮਾਮੀ ਲੱਭੂਗਾ, ਮਾਮੀ, ਮਾਮੀ ਤੋੜੂੰਗਾ।
ਕੰਡ ਲੜੂ।
ਤੇਰੇ ਖਾ ਜਾਊਗੀ, ਤੂੰ ਨਹਾਤਾ ਹੋਇਆ ਹੁਣ।
ਬਾਹਾਂ ਤੇ ਖਾ ਜਾਊ ਪੁੱਤ।
ਹਾਂ।
ਮਾਮੀ ਤੋੜਨਾ।
ਆ ਸੱਟ ਗਿਆ ਕਿ ਖਰਾਬ ਆ?
ਇਹ ਖਰਾਬ ਨੇ, ਖਰਾਬ ਨੇ। ਤਾਂ ਹੀ ਤਾਂ ਸਪਰੇਅ ਨਹੀਂ ਕਰਦੇ ਸੀ ਤੇ ਗਲਿਆ ਤੇ ਪੰਜ ਚਾਰ ਗਲੇ ਬੇਸ਼ੱਕ ਹੋ ਜਾਣ।
ਮਾਮੀ ਤੋੜੂੰਗਾ।
ਤੋੜ ਲੈ, ਤੋੜ ਲੈ। ਦੇਖ, ਹੈ ਤਾਂ ਨਹੀਂ ਹੋਰ ਇੱਧਰ? ਇੱਧਰ ਨੂੰ ਮਾੜੀ ਕਿਹੜਾ, ਉਹ ਦੇਖੋ, ਉਹ ਵਿੱਚ ਨੂੰ। ਇਹ ਤੇਰੇ, ਇਹ ਕੱਚੀ ਹੈ ਪੁੱਤ ਅਜੇ, ਮਸੰਮੀ ਹੈ ਇਹ।
ਕੀ ਆ?
ਮਸੰਮੀ।
ਇਹ ਤਾਂ ਛੋਟੀਆਂ ਨੇ ਹਲੇ, ਕੱਚੀਆਂ।
ਐ ਤੇਰੇ।
ਕੌੜੀ ਹੋਊ ਇਹ।
ਕੁਛ ਨਹੀਂ, ਚੱਟ ਕੇ ਦੇਖਦਾ।
ਕੌੜੀ ਆ ਇਹ।
ਚੱਟ ਕੇ ਦੇਖਦਾ ਭੈਣੇ, ਚੱਟ ਕੇ।
ਅੱਛਾ।
ਮੈਨੂੰ ਤਾਂ ਕੌੜੀ ਨਹੀਂ ਲੱਗਦੀ।
ਕੌੜੀ ਨਹੀਂ ਲੱਗਦੀ?
ਨਾ, ਮੈਨੂੰ ਖਾ ਕੇ ਦੇ ਦੋ, ਦੇ ਦੋ। ਤੋੜ ਲੱਕ।
ਖਾਇਆ ਕੀ ਯਾਦ ਨਾ ਮੈਂ।
ਇਹ ਖਾ ਨਹੀਂ ਹੋਣਾ, ਖੱਟੀ ਆ।
ਖੱਟੀ।
ਆ ਨਹੀਂ ਖਾਣਾ ਮੈਂ।
ਲੈ ਓਏ, ਉਹ ਖਾ ਲਾ, ਉਹ ਨਹੀਂ ਖਾ ਹੋਣੀ ਤੇ ਤੋਂ।
ਇਹ ਨਹੀਂ ਖਾ ਹੋਣੀ ਪੁੱਤ, ਇਹ ਤਾਂ ਕੌੜੇ ਨੇ।
ਵੱਢ ਦਿੰਦੀ।
ਆ ਪਾ ਦੋ ਝੋਲੇ ਚ ਇਹਨੂੰ ਆ ਹੋਏ।
ਭਿੰਡੀ। ਭਿੰਡੀਆਂ ਤੋੜ ਲਓ ਭੈਣੇ, ਹਨਾ? ਭਿੰਡੀਆਂ ਵੀ ਹੈਗੀਆਂ। ਹਾਂ, ਭਿੰਡੀਆਂ ਤੋੜ ਦੋ, ਹੈਗੀਆਂ ਨੇ। ਆਹ ਤੇ ਬਹੁਤ ਨੇ ਭਿੰਡੀਆਂ ਲੱਗੀਆਂ ਹੋਈਆਂ ਨੇ, ਸੋਹਣੀਆਂ ਨੇ।
ਮੈਂ ਤੋੜੂੰਗਾ ਇੱਕ, ਇੱਕ ਮੈਂ ਤੋੜੂੰਗਾ।
ਲੈ, ਕੰਡ ਲੜੂ ਤੇਰੇ।
ਕੰਡ ਲੜੂਗੀ ਤੇਰੇ ਆ।
ਆ ਫੜ ਲਾ।
ਭਿੰਡੀ ਆ ਇਹ। ਨਾਨੂ, ਆ ਫੜੀ।
ਪੁਦੀਨਾ ਭੈਣੇ ਦੇ ਲੈ, ਬਹੁਤ ਖੜਾ।
ਨਹੀਂ, ਪੁਦੀਨਾ ਤਾਂ ਹੈਗਾ ਆਪਣੇ।
ਜੇ ਨਹੀਂ ਹੈਗਾ ਐਡਾ ਵੱਡਾ ਤਾਂ ਲੈ ਜਾਓ।
ਹੈਗਾ।
ਮੈਂ ਵੀ ਤੋੜੂੰਗਾ ਨਾਨੀ।
ਇਹ ਨਾ ਇਹ ਕੰਡੇ ਨੇ ਲੱਗੇ ਹੋਏ, ਤੇਰੇ ਹੱਥ 'ਚ ਵੜ ਜਾਣੇ ਨੇ। ਫੇਰ ਨਾ ਕਹੀਂ ਜੇ ਤੇਰੇ ਕੰਡ ਲੜ ਗਈ ਹੋਈ ਤੋੜ ਤੋੜ ਸਿੱਟੀ ਜਾਣਾ। ਭਿੰਡੀ ਤਾਂ ਕੋਈ ਕੋਈ ਹੋਈ ਆ।
ਆ ਤੋੜ ਲਈਆਂ ਸੀ ਨਾ ਫਿਰ ਕੱਲ, ਆ ਹੈਗੀਆਂ ਨੇ ਭੈਣੇ ਇਹ ਤਾਂ।
ਬਹੁਤ ਨੇ ਭਿੰਡੀਆਂ ਤਾਂ ਜਿੰਨੀ।
ਨਹੀਂ ਭੈਣੇ, ਫਿਰ ਇਹ ਖਰਾਬ ਹੋਣਗੀਆਂ ਨਾ, ਸਾਡੇ ਕੰਮ ਆਉਣੀਆਂ ਨੇ। ਜਿਹੜੀਆਂ ਹੈਗੀਆਂ ਨੇ ਤੋੜ ਲਓ। ਆਹ ਦੇ ਜਿਹੜੀਆਂ ਤੋੜਨ ਵਾਲੀਆਂ ਨੇ ਉਹ ਤੋੜ ਲਓ, ਕਿਉਂਕਿ ਫਿਰ ਤਾਂ ਸਾਡੇ ਜੋਗੀਆਂ ਕੱਲ ਨੂੰ ਹੋ ਜਾਣਗੀਆਂ।
ਓਏ ਗੰਦਾ।
ਇੱਧਰ ਨਾ।
ਹਰੀਆਂ ਹੋ ਜਾਣਗੀਆਂ।
ਚਲੋ ਉਧਰ, ਬੜਾ ਸ਼ਰਾਰਤੀ।
ਗੰਦਾ ਮੋਰ ਬੋਲਦਾ ਕਹਿੰਦਾ।
ਉਹ ਉਹਦੇ ਪੈਲ ਪਾਉਂਦਾ ਕੋਠੇ ਤੇ।
ਕਿੱਥੇ ਆ?
ਉਹ ਕੋਠੇ।
ਹਾਂ, ਉਹਦੇ ਪੈਲ ਪਾਉਂਦਾ।
ਆ ਦੇ ਬੈਠਾ ਜੰਗਲੇ ਦੇ ਨਾਲ ਹੀ।
ਦਿਖਣਾ ਹੀ ਨਹੀਂ ਹੈਗਾ।
ਇੱਧਰ ਉਰੇ ਆ।
ਆ ਨਾਨੂ।
ਆਹ ਦੇਖੋ ਪੈਲ ਪਾਉਂਦਾ।
ਉਹ ਉਹਦੇ ਕੋਠੇ ਤੇ।
ਆ ਦੇ ਪੈਲ ਪਾਉਂਦਾ।
ਪੈਲ ਪਾਉਂਦਾ ਦੇ, ਤੈਨੂੰ ਦਿਖਣਾ ਨਹੀਂ ਹੈਗਾ, ਉਹ ਉਧਰ ਨੂੰ ਓਲੇ ਚ ਹੋ ਗਿਆ। ਆਹ ਦੇ ਪੈਲ ਪਾਉਂਦਾ, ਆਹ ਦੇ, ਆਹ ਦੇ, ਆਹ ਦੇ, ਆਹ ਦੇ।
ਦੀਂਦਾ।
ਪੈਲ ਪਾਉਂਦਾ ਦੇਖੋ ਬਈ।
ਚਵਾਰੇ ਦੇ ਥੱਲੇ।
ਆਹ ਦੇ ਕਿੱਧਰ ਗਿਆ? ਹਾਏ।
ਦੀਂਦਾ।
ਸਾਡੇ ਪਹਿਲੀ ਪਹਿਲੀ ਆਹ ਲੱਗੀ ਆ।
ਆਹ ਦੇ ਪੈਲ ਪਾਉਂਦਾ।
ਹਾਂ।
ਤੇ ਪਹਿਲੀ ਕੁੜੀ।
ਭੈਣ ਨੂੰ ਇਹ ਦੇ ਦਿਓ।
ਵੱਧ ਉਤਰਨਗੀਆਂ।
ਹਾਂ, ਪਹਿਲੀ ਭਾਈ ਕੁੜੀ ਨੂੰ ਦੇ ਦਿਓ।
ਅੱਜ ਇਹ ਪਹਿਲੀ ਆ।
ਬਈ ਹਾਂ ਬਈ।
ਹੁਣ ਪੈਲ ਪਾਇਆ ਕਰਨਗੇ ਮੀਂਹ ਚ।
ਹਾਂ, ਹੁਣ ਪਾਇਆ ਕਰਨਗੇ ਸੌਣ ਚ, ਹੁਣ ਪਹਿਲਾਂ ਪਾਉਣਗੇ। ਚਲੋ ਜੀ।
ਘਈਆ ਵੀ ਦੇ ਦੇ, ਦੇ ਦੇ, ਉਹਦੇ ਵਿੱਚ ਦਾਲ ਚ ਪਾ ਲੂਗੀ।
ਅੱਛਾ।
ਛੋਲਿਆਂ ਦੀ ਦਾਲ ਚ ਪਾ ਲਈ ਆ, ਫੜ ਭਾਈ।
ਆਹ ਸਬਜ਼ੀ ਖਾਵਾਂਗਾ ਬਣਾ ਕੇ। ਕੋਈ ਨਾ, ਝੋਲੇ ਚ ਪਾ ਲਓ ਨਾ।
ਕੋਈ ਵਿਗੜਦਾ ਹੈਗਾ।
ਲਿਫਾਫਾ ਝੋਲੇ ਚ ਪਾ ਲਿਓ।
ਆ ਫੜੀ ਭੈਣੇ ਭਿੰਡੀ, ਆ ਲੈ ਭਾਈ ਘਈਆ, ਤੂੰ ਆਪਣੀ ਛੋਲਿਆਂ ਦੀ ਦਾਲ ਚ ਪਾ
ਝੋਲੇ ਦੀ ਦਾਲ ਚ ਪਾਵਾਂਗੇ।
ਤਾਂ ਹੀ ਕਹਿੰਦੀ ਆ, ਘਈਆ ਛੋਲੇ।
ਝੋਲੇ ਚ ਪਾ ਲਓ ਲਿਫਾਫਾ, ਫਿਰ ਇਹ ਗਿਰਨਾ। ਖੋਲੋ ਝੋਲਾ।
ਉਹ ਕੀ ਆ? ਗੋਬਰ।
ਦੇਖ ਲੈ, ਕਹਿੰਦਾ ਸੀ ਬਾਏ ਬਾਏ ਕਰ ਦੋ। ਤੂੰ ਰਹਿ ਪਾ ਅੱਜ।
ਚੱਲ ਬਸ।
ਪੈਰ ਲਬੇੜ ਰਹੇ ਨੇ ਹੱਥ ਨਾਲ।
ਤੋਰੀਆਂ ਨਹੀਂ ਹੈਗੀਆਂ।
ਨਹੀਂ, ਤੋਰੀ ਤਾਂ ਨਹੀਂ ਲੱਗੀ।
ਨਹੀਂ ਲੱਗ ਗਈਆਂ ਭੈਣੇ, ਅਸੀਂ ਖਾ ਲਈਆਂ ਦੋ ਕਈ ਵਾਰ। ਉਹ ਆਸਟ੍ਰੇਲੀਆ ਤੋਂ ਲਿਆਂਦਾ ਸੀ ਬੀ।
ਅੱਛਾ।
ਆਹ ਤੋਰੀ ਹਾਂ ਬਹੁਤ ਲੱਗਦੀਆਂ ਨੇ ਉਹ ਤਾਂ। ਆਹ ਲੱਗੀਆਂ ਉਹ ਤਾਂ ਬਹੁਤ ਹੋਇਆ ਹੋਇਆ, ਪਰ ਅਸੀਂ ਖਾ ਲਈਆਂ।
ਵਰਗੀਆਂ ਹੀ ਨੇ।
ਦੇਖ ਲਾ ਹੁਣ ਪੱਤੇ।
ਹੈਗੀਆਂ ਤਾਂ ਜੀ ਨੇ।
ਪਰ ਬੀ ਉਧਰੋਂ ਲਿਆਂਦਾ ਸੀਗਾ। ਹੈਗੀ ਤਾਂ ਸੋਹਣੀਆਂ ਲੱਗਦੀਆਂ ਨੇ ਜਾਣੀ।
ਹਾਂ।
ਘਾਹ ਬਹੁਤ ਹੋ ਗਿਆ, ਦੇਖਿਆ ਮੀਂਹ ਪਏ ਤੋਂ ਘਾਹ ਬਹੁਤ ਹੋ ਜਾਂਦਾ।
ਲੱਗਣ ਲੱਗ ਗਈਆਂ ਹਨਾ।
ਆਹ ਲੈ ਹਰੇਕ ਪੱਤੇ ਨੂੰ।
ਹਾਂ।
ਆਹ ਜਿੰਨਾ ਇੱਕ ਆਹ ਇੱਕ ਆਹ, ਹਰੇਕ ਪੱਤੇ ਨੂੰ ਇੱਕ ਇੱਕ ਉਹ ਲੱਗੀ ਹੋਈ।
ਹਾਂ, ਇਹ ਲੱਗੀਆਂ ਹੋਈਆਂ ਨੇ।
ਤੋਰੀਆਂ ਤਾਂ ਬਹੁਤ।
ਆ ਜਾ ਉਧਰ ਕੰਟ ਲੜੂ।
ਕੰਡ ਲੜੂ ਤੇਰੀ ਲੱਤਾਂ ਨੇ ਹੁਣ ਨਾਤਾ ਹੋਇਆ।
ਉਹਨਾਂ ਕੋਲ ਤੋਰੀਆਂ ਨੇ, ਉਹ ਕਹਿੰਦਾ ਇੰਨੇ ਇੰਨੇ ਕੇ ਬੂਟੇ ਨੇ, ਬਸ ਜੜ 'ਚ ਹੀ ਤੋਰੀ ਲੱਗਣੀ ਹੈ। ਕਹਿੰਦਾ ਮੈਂ ਬੀ ਲਿਆਉਂਗਾ ਜਦ ਕਿਤੇ ਕੋਈ ਆਇਆ ਗਿਆ ਉਹਦੇ ਕੋਲ।
ਉਧਰ ਹੀ ਲੱਗਦੀ, ਆਪਣੇ ਨਹੀਂ ਲੱਗਦੀਆਂ ਹੈਗੀਆਂ।
ਨਾ ਕਹਿੰਦਾ ਲੱਗੂ ਲੱਗਣਗੀਆਂ।
ਨਹੀਂ, ਆ ਵੀ ਕਹਿੰਦੇ ਸੀ, ਮੈਨੂੰ ਕਮੈਂਟ ਆਇਆ ਸੀ ਕਿ ਕਹਿੰਦੇ ਆਸਟ੍ਰੇਲੀਆ ਵਾਲੀ ਬੀ ਨੂੰ ਲੱਗਦੀਆਂ ਨਹੀਂ। ਆ ਦੇਖ ਲਓ, ਲੱਗਦੀਆਂ ਨੇ।
ਪਤਾ ਕੀ ਹੈ, ਕਟਿੰਗ ਕਰੀ ਜਾਂਦੇ ਆ ਵੀ ਤਾਂ ਛੋਟੀ ਜੀ ਉਹ ਸਾਡੀ ਬੇਲ ਇਹ ਤਾਂ।
ਨਹੀਂ, ਉਹ ਤਾਂ ਕਹਿੰਦੇ ਛੋਟੇ ਛੋਟੇ ਬੂਟੇ ਨੇ ਇੰਨੇ ਇੰਨੇ ਕੁ। ਗੋਗੀ ਕਹਿੰਦਾ ਕੋਡੇ ਹੋ ਕੇ ਤੋੜਨਾ ਪੈਂਦੀਆਂ ਤੋਰੀਆਂ। ਹਾਂ।
ਉਹ ਫਿਰ ਲੱਗਦੀਆਂ ਹੋਣਗੀਆਂ ਜੜਾਂ 'ਚ।
ਉਹ ਤਾਂ ਕਹਿੰਦਾ ਰੇੜੀਆਂ ਲਈ ਫਿਰਦੇ ਨਾਲ ਦੀ ਨਾਲ।
ਉੱਧਰ ਤਾਂ ਹਾਂ, ਜਿਵੇਂ ਸ਼ਿਮਲਾ ਮਿਰਚਾਂ ਵੀ ਨਾ ਉਧਰ ਐਵੇਂ ਹੀ ਲੱਗਦੀਆਂ। ਓਏ ਗੰਦੇ ਬੱਚੇ।
ਤੋਰੀਆਂ ਤਾਂ ਬਹੁਤ ਹੋਈਆਂ ਨੇ ਹਨਾ।
ਹਾਂ, ਹੁਣ ਲੱਗਿਆ ਹੁਣ।
ਆ ਸੀ ਭੈਣੇ ਆਪਣਾ ਜਿਹੜਾ ਚਵਾਰਾ ਜਿਹਾ ਪਾਇਆ ਹੋਇਆ, ਇਹ ਆਪਣਾ ਥੋਂ ਸੀਗਾ।
ਉਹੀ ਤਾਂ ਮੈਂ
ਹਾਂ, ਇਹ ਆਪਾਂ ਦੇਤਾ ਸੀ ਫਿਰ ਇਹਨਾਂ ਨੂੰ।
ਅੱਛਾ।
ਮੈਂ ਕਿਹਾ ਐਡਾ ਇੰਨਾ ਕੀ ਕਰਨਾ ਤੇ ਇੱਧਰ ਨੂੰ।
ਡੰਗਰ ਰੱਖੇ ਹੋਏ ਨੇ।
ਹਾਂ, ਪਹਿਲਾਂ ਆਪਣੇ ਵੀ ਡੰਗਰ ਉੱਥੇ ਹੁੰਦੇ ਸੀ, ਨਾਲੇ ਉਰੇ ਹੁੰਦੇ ਸੀ ਇੱਧਰ।
ਕੱਲੀ ਕੱਲੀ ਯਾਰ ਦੇਖੋ ਮੈਂ ਕੱਦੂ ਦੇ ਕੱਦੂ ਨੇ ਸਾਰੇ ਲੱਗੇ।
ਇਹ ਤਾਂ ਹੈ।
ਚਲੋ ਭਾਈ, ਅੱਜ ਸਾਡੇ ਭੂਆ ਜੀ ਦੀ ਕੁੜੀ ਆਈ, ਸਾਡੇ ਘਰੇ ਲੱਗ ਗਈਆਂ ਰੌਣਕਾਂ। ਨਿਆਣਿਆਂ ਨੇ ਲਾਤੀਆਂ ਰੌਣਕਾਂ ਆ ਕੇ, ਨਹੀਂ ਅਸੀਂ ਇਕੱਲੇ ਬੈਠੇ ਰਹਿੰਦੇ ਆ। ਆਵਾਜ਼ ਨੇ ਰੌਣਕ ਲਾਤੀ, ਸਾਰੀ ਦਿਹਾੜੀ ਨਹੀਂ ਟਿਕਣ ਦਿੱਤੇ। ਸਹੀ ਗੱਲ ਆ, ਨਹੀਂ ਤਾਂ ਬੈੱਡ ਤੇ ਆਰਾਮ ਨਾਲ ਪਏ ਬਸ ਫੋਨ ਚਲਾਈ ਜਾਂਦੇ ਆ ਫੋਨ। ਅੱਜ ਫੋਨ ਵੀ ਕਹਿੰਦਾ ਹੁਣ ਮਾੜਾ ਮੋਟਾ ਸੁੱਖ ਦਾ ਸਾਹ ਆਇਆ।
ਹਾਂ, ਹੁਣ ਤੈਨੂੰ ਘਰ ਦਾ ਪਤਾ, ਦੇਖ ਲਾ।
ਇੱਕ ਮਿੰਟ, ਮੈਨੂੰ ਇੱਧਰ ਸਕੂਲ ਗੇਟ ਲਾ ਦਿਓ। ਭੈਣੇ, ਪਾਣੀ ਪੀਣਾ?
ਪਾਣੀ ਲਿਆ, ਪੀ ਲੈਂਦੇ।
ਹੈ ਨਾ?
ਪਾਣੀ ਪੀ ਕੇ ਜਾਓ।
ਹਾਂ, ਪਾਣੀ ਪੀ ਕੇ ਜਾਇਓ, ਪਾਣੀ ਪੀ ਕੇ ਜਾਇਓ, ਗਰਮੀ ਹੈ ਨਾ।
ਵੱਟ ਪੈ ਗਿਆ ਹੁਣ ਹਨਾ।
ਕੁਛ ਪਕੌੜੇ ਪਕੂੜੇ ਖਾਦੇ ਹੋਏ ਕਰਕੇ ਨਾ।
ਉਹ ਵੀ ਵੱਟ ਇੱਧਰ ਆ।
ਪਿਆਸ ਲੱਗਦੀ।
ਆਉਂਦਾ।
ਆ ਜਾਓ ਮਾੜੀ ਜੀ, ਹਵਾ ਲੈ ਕੇ ਚੱਲ ਜਾਇਓ। ਆ ਜਾਓ, ਆ ਜਾਓ।
ਨਹੀਂ, ਉਹ ਵੀ ਵੱਟ।
ਬਹਿ ਜਾਓ 10 ਮਿੰਟ ਹੋਰ।
ਰਾਤ ਨੂੰ ਬੱਦਲ ਆਊਗਾ।
ਹਾਂ, ਚਲੇ ਨੇ ਮੋਰ ਦੇਖ ਲਿਆ ਪੈਲ ਪਾਉਂਦਾ।
ਆ ਦੇਖ, ਆ ਜਾ।
ਇੱਧਰ ਵੀ ਆ ਹੈ, ਦਿੰਦਾ ਨਹੀਂਗਾ। ਇਹ ਆਉਣਗੇ ਸ਼ਾਮ ਨੂੰ ਭੈਣੇ, ਧੁੱਪ ਪੈਂਦੀ ਆ ਉਰੇ, ਸ਼ਾਮ ਨੂੰ ਆਉਣਗੇ। ਰਹਿ ਪਾ ਹੁਣ ਤੂੰ, ਤੈਨੂੰ ਮੋਰ ਦਿਖਾਇਆ ਕਰਾਂਗੇ ਰੋਜ਼। ਆਜੋ, ਬਹਿ ਜਾਓ 10 ਮਿੰਟ, ਗਰਮੀ ਸਕਾ ਲਓ।
ਦਾਲ ਆ ਦੇਖ ਆਪਣਾ ਜਲ ਗਿਆ, ਉਹ ਤਾਂ ਉਹ ਲੱਗ ਗਈ ਸੀ ਤਵੀ ਗਰਮ ਗਰਮ।
ਪਕੌੜੇ, ਪਕੌੜੇ, ਪਕੌੜੇ।
ਹੈ।
ਪਤੌੜ ਕਹਿੰਦੇ ਹੁੰਦੇ ਸੀ ਅੱਗੇ, ਪਤੌੜ।
ਇਹ ਪਤੌੜ
ਤੋੜੇ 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 ਤੋੜੇ।
ਤੋੜੇ ਤੋੜੇ ਪਤੌੜ ਖਾਣੇ ਆ, ਪਤੌੜ ਬਣਾ ਲਓ।
ਪਤੌੜ ਮੰਗਾਓ।
ਤੋੜੇ ਤੋੜੇ ਤੋੜੇ।
ਇੱਕ ਮਿੰਟ, ਇੱਕ ਮਿੰਟ, ਬੋਲੀ ਭੈਣੇ। ਕਹਿੰਦਾ ਭਈਆਂ ਵਾਲੇ ਚੌਲ ਬਣਾਇਓ, ਕਹਿੰਦਾ ਜਿੱਦਣ ਆਵਾਂਗੇ।
ਕੜੀ ਚੌਲ।
ਕਹਿੰਦਾ
ਕੜੀ ਚੌਲ, ਕੜੀ ਚੌਲ, ਕੜੀ ਚੌਲ।
ਕਹਿੰਦਾ ਭਈਆਂ ਵਾਲੇ ਚੌਲ ਬਣਾਇਓ ਜਿੱਦਣ ਆਵਾਂਗੇ।
ਪਹਿਲੇ ਕਿਹੜੇ ਬਣਾਉਣੇ ਨੇ?
ਕੜੀ ਚੌਲ।
ਕੜੀ ਚੌਲ। ਚੱਲ ਠੀਕ ਆ, ਹੁਣ ਤੁਸੀਂ ਕੜੀ ਚੌਲੇ ਬਣਨਗੇ ਤੇਰੇ ਲਈ, ਪਰ ਇੱਕ ਦਿਨ ਪਹਿਲਾਂ ਦੱਸਿਓ, ਅੱਜ ਵਾਂਗੂ ਟਾਈਮ ਤੇ ਨਾ ਦੱਸਿਓ। ਪਕੌੜੇ ਤਾਂ ਟਾਈਮ ਤੇ ਬਣ ਜਾਂਦੇ ਨੇ, ਕੜੀ ਨੂੰ ਕੜ ਕੜ ਕੇ ਬਹੁਤ ਟਾਈਮ ਲੱਗਦਾ ਹੈ।
ਪਕੌੜੇ। ਭਈਆ ਚੌਲ।
ਬਈਆਂ ਵਾਲੇ ਚੌਲ ਖਾਣੇ।
ਨਾਨੀ ਆਖੋ।
ਹਾਂ।
ਪਾਰੀ ਕਰਦਾ।
ਹਾਏ ਨੀ, ਪਾਰੀ ਕਰਦਾ ਫੋਟੋ ਨੂੰ। ਹਾਏ ਨੀ, ਇੰਨਾ ਪਿਆਰ ਹੈ ਸਾਡੇ ਨਾਲ ਇਹਦਾ। ਇਹਦਾ ਕੋਈ ਨਾ ਪੁਰਾਣੇ ਜਨਮ ਦਾ ਸਾਡੇ ਨਾਲ ਤਾਂ ਰਿਸ਼ਤਾ ਇਹਦਾ।
ਕੀ ਗੱਲ ਆ?
ਹੈ ਨਾ?
ਜਿਹੜਾ ਇੰਨਾ ਕਰਨ ਦੇ ਲਾ, ਉਹਨਾਂ ਦੇ ਘਰੇ ਨਹੀਂ ਖੜਿਆ 5 ਮਿੰਟ ਵੀ।
ਹਾਂ, ਇਹ ਲੈ, ਬੱਚਾ ਵੀ ਪਿਆਰ ਦਾ ਹੀ ਹੁੰਦਾ ਭੈਣੇ। ਜੇ ਕੋਈ ਪਿਆਰ ਕਰੂਗਾ ਹੈ ਨਾ, ਉਹਦਾ ਹੀ ਬੱਚਾ ਹੁੰਦਾ।
ਨਾਨੀ।
ਹਾਂ, ਅੱਜ ਰਹਿਣਾ ਹੈ।
ਨਾਨੀ।
ਹਾਂ।
ਉਹ ਪਰ ਬਾਏ ਕਰਕੇ ਜਾਇਓ।
ਹੂੰ।
ਬਾਏ ਕਰਕੇ ਜਾਇਓ।
ਬਾਏ ਕਰਕੇ ਆਇਓ।
ਬਾਏ ਕਰਕੇ ਆਇਓ ਬਾਹਰ।
ਬਾਏ ਕਰਕੇ ਆਵਾਂ? ਅੱਛਾ।
ਹਾਂ।
ਠੀਕ ਹੈ, ਜੇ ਮੈਂ ਨਾ ਕਰਾਂ ਫਿਰ ਤੂੰ ਰਹਿ ਪਏਂਗਾ ਉਰੇ?
ਹਾਂਜੀ।
ਹੂੰ, ਕਹਿੰਦਾ ਬਾਏ ਕਰਕੇ ਆਇਓ।
ਆ ਜਾਓ।
ਜਿੰਦਰ ਨਾਨੀ ਨੇ ਥੋੜਾ ਜਿਹਾ ਜਵਾਕ ਹੀ ਬਣਾ ਲਿਆ। ਇੱਕ ਦਿਨ ਗੋਗੀ ਦਾ ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਦਾ।
ਅੱਛਾ।
ਭਾਈ ਉਹਨੂੰ ਜਦੋਂ ਕਿਹਾ ਉਸ ਕਾ ਵੀਡੀਓ ਕਾਲ ਲਾ ਲਗਾ, ਮੈਨੂੰ ਜਦ ਗੋਗੂ ਮਾਮੂ ਦੀ ਯਾਦ ਆਈ ਜਾਂਦੀ ਹੈ।
ਹੁਣ ਵੀ ਤਾਂ ਕਹਿੰਦਾ ਬਾਹਰ ਆ ਕੇ ਬਾਏ ਕਰਕੇ ਜਾਓ। ਨਹੀਂ ਤਾਂ ਸਾਨੂੰ ਗਰਮੀ ਚ ਮਾਰਨਾ ਇਹਨੇ।
ਉਹ ਆਹ ਕਿੰਨਾ ਵਧੀਆ।
ਚੰਗਾ, ਐਨਕ ਲਾ ਕੇ ਦਿਖਾ।
ਆਹ ਬਾਲ ਵਰਗਾ ਗੋਲ, ਆਹ ਦੇ ਬਾਲ ਵਰਗਾ ਗੋਲ।
ਰਹਿਣ ਦੇ, ਕਿਸੇ ਦਾ ਸਿਰ ਪਾੜ ਦੂ ਇਹ। ਹਾਂ, ਪੱਥਰ ਦਿਖਾਉਣ।
ਨੇ ਮਾਰਨਾ ਕਿ
ਹਾਂ, ਨਾ ਨਾ, ਇਹਨੂੰ ਸ਼ਰਾਰਤੀ ਨੂੰ ਨਾ। ਨਹੀਂ ਨਹੀਂ ਨਹੀਂ।
ਉਧਰ ਨੂੰ ਮਾਰ, ਘੁੰਮ ਕੇ ਜਾਊਗਾ, ਉਧਰ ਨੂੰ ਮਾਰ। ਚੱਲ ਬਸ ਗਿਆ ਕੰਧ ਦੇ ਨਾਲ। ਚਲੋ ਚੱਲੀਏ।
ਮੈਨੂੰ ਵੀ ਲੈ ਜਾ ਨਾਲ। ਪਾਰੀ ਗੱਲ ਆ ਕੁੱਟ ਕੇ।
ਕੋਠੀ ਚੜ ਗਈ।
ਮੈਨੂੰ ਕਰੂਗਾ, ਮੈਨੂੰ ਕਰੂ ਪਹਿਲਾਂ। ਨਾਨੂ ਨੂੰ ਵੀ ਕਰ।
ਕਹ ਤੁਸੀਂ ਆ ਜਿਓ ਹੁਣ।
ਨਾਨੂ ਨੂੰ ਕਰ ਲਾ।
ਆ ਨਾਨੂ ਨਾਲ।
ਨਾਨੂ ਨੂੰ ਬਾਰੀ ਕਰ ਪਹਿਲਾਂ।
ਨਾਨੂ ਨਾਲ ਨਹੀਂ।
ਨਾਨੀ ਨਾਲੇ ਜ਼ਿਆਦਾ ਪਿਆਰ ਆ ਇਹਦਾ।
ਹੱਥ ਮਿਲਾ ਦੇ, ਹੱਥ। ਨਹੀਂ, ਹੱਥ ਮਿਲਾ।
ਮੈਗੀ ਤਾਂ ਨਾਨੂ ਨੇ ਲਿਆ ਕੇ ਦਿੱਤੀ, ਮੈਗੀ ਨਹੀਂ।
ਗੱਲ ਸੁਣ, ਮੇਰੀ ਤਾਂ ਗੱਲ ਸੁਣ ਲੈ। ਆਇਆ ਬਾਹਰ ਬਾਹਰ।
ਨਾਨੂ ਦਾ ਢੂਕਣਾ ਭੰਨਤਾ, ਚਾਹੇ ਰਾਤ ਨੂੰ ਨਾਨੂ ਹੋਈ ਜਾਵੇ।
ਨਾਨੂ ਕਹਿੰਦਾ ਮੈਂ ਚੀਜ਼ੀ ਲੈ ਕੇ ਦਊਂਗਾ ਫਿਰ। ਪੰਜਾ ਲੜਾ ਲਈਏ ਕਹਿੰਦਾ ਇੱਕ ਵਾਰੀ।
ਸ਼ਰਾਰਤੀ ਹੈ, ਸ਼ਰਾਰਤੀ ਬਹੁਤ ਆ। ਸ਼ਰਾਰਤੀ ਆ ਹੈ। ਲੈ ਲੈ।
ਪੰਜਾ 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 ਪੰਜਾ।
ਸਿੱਧੂ ਮੂਸੇ ਵਾਲਾ ਦਿਲ ਦਾ ਨਹੀਂ ਮਾੜਾ।
ਆ ਜਾਓ, ਭੱਜ ਕੇ।
ਚਲ ਆ ਜੇ, ਗਰਮੀ ਆ, ਭਾਜੀ ਗਰਮੀ 'ਚ ਖੜੇ ਨੇ।
ਆਓ ਚੱਲੀਏ।
ਆ ਜਾਓ ਪੁੱਤ, ਗਰਮੀ 'ਚ ਖੜੇ ਨੇ।
ਮੇਰੀ ਗੱਲ ਤਾਂ ਸੁਣ, ਮੇਰੀ ਤਾਂ ਗੱਲ ਸੁਣ ਲੈ। ਫਿਰ ਤੈਨੂੰ ਮਾਮੂ ਕਹਿੰਦਾ, ਨਾਨੂ ਕਹਿੰਦਾ ਮੈਂ ਚੀਜ਼ੀ ਲੈ ਕੇ ਦਊਂਗਾ, ਕਹਿੰਦਾ ਮੈਂ ਪਾਰੀ ਤਾਂ ਕਰ ਲੈ। ਇੱਕ ਵਾਰੀ ਹੈਲੋ ਕਰਕੇ ਆਣਾ, ਪਾਰੀ ਕਰਕੇ ਆ। ਛੋਟਾ ਬੱਚਾ।
ਚੱਕ ਲਓ, ਚੱਕ ਲਓ, ਧੱਕੇ ਨਾਲ, ਧੱਕੇ ਨਾਲ ਚੱਕ ਲਓ।
ਇਹ ਧੱਕੇ ਨਾਲ ਇਹ ਚੰਮ ਲਿਆ ਹੋਇਆ ਹੁਣ।
ਮੈਂ ਕਰਦਾ ਹੁੰਦਾ ਪਾਰੀ, ਤੈਨੂੰ ਆਉਂਦੀ ਨਹੀਂ ਪਾਰੀ।
ਮਾਮੂ ਦਾ ਮੋਢਾ ਘੁੱਟ ਦੇ ਪੁੱਤ, ਮੋਢੇ ਦੁਖਦੇ ਨੇ ਮਾਮੂ ਦੇ। ਮੋਢੇ, ਮੋਢੇ। ਕੀ ਖਾਇਆ ਕਰੇਗਾ? ਕਿਹੜਾ? ਚੰਗਾ।
ਚੱਲ ਠੀਕ ਹੈ, ਚੰਗਾ, ਬਾਏ ਕਰ ਦੋ। ਪਾਰੀ ਕਰਕੇ ਬਾਏ ਕਰ ਦੋ।
ਤੁਸੀਂ ਵੀ।
ਬਹਿ ਜਾ ਮੈਂ। ਅੱਛਾ।
ਹਾਂ, ਚਲੋ ਜੀ, ਹੁਣ ਬੈਠੋ।
ਹੈਂ?
ਰੁਕ ਜਾਓ 2 ਮਿੰਟ, ਆ ਜਾਂਦੀ ਆ।
ਰੁਕ ਜਾਓ।
ਚੱਲ ਬੈਠ ਗੱਬੇ, ਚੱਪਲਾਂ ਖੋਲ ਦੇ ਹੁਣ।
ਤੂੰ ਮੂਹਰੇ ਬਹਿਣਾ, ਮੈਂ ਖੜ੍ਹ ਪਿੱਛੇ।
ਹਾਏ ਦੇਖੀ, ਮੈਨੂੰ ਮੇਰੇ ਨਾਲ ਬਾਹਲਾ ਇਹਦਾ ਹੈ ਨਾ, ਮੈਨੂੰ ਕਹਿੰਦਾ ਲੈ ਕੇ ਜਾਣ ਨੂੰ।
ਤੁਸੀਂ ਚੰਗਾ ਜੀ।
ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ। ਵਧੀਆ ਕੀਤਾ, ਜੀ ਲੱਗ ਗਿਆ ਸਾਡਾ। ਆ ਗਈ, ਆ ਗਈ, ਮੈਂ ਵੀ ਬਹਿਨੀ, ਮੈਂ ਵੀ ਬਹਿਨੀ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਵਧੀਆ ਲੱਗਿਆ ਤੁਸੀਂ ਆਏ, ਹੈ ਨਾ?
ਰੌਣਕਾਂ ਲਾਤੀਆਂ ਦੇ।
ਸਹੀ ਗੱਲ ਹੈ, ਰੌਣਕਾਂ ਲਾਤੀਆਂ। ਹੈਂ? ਕੱਲ ਵੀ ਖੇਡੇਗਾ? ਚੱਲ ਠੀਕ ਹੈ, ਬਾਏ। ਹਾਏ ਮਾਮਾ, ਰੌਣਕਾਂ ਲਾਤੀਆਂ, ਸਹੀ ਗੱਲ ਆ ਭਾਈ, ਨਿਆਣਿਆਂ ਨਾਲੇ ਰੌਣਕਾਂ ਨੇ, ਨਹੀਂ ਤਾਂ ਕੱਲੇ ਕੱਲੇ ਬੈਠੇ ਰਹਿੰਦੇ ਆ। ਚਲੋ ਆਏ ਰਿਸ਼ਤੇਦਾਰ, ਹੈ ਨਾ ਭੈਣ, ਭੂਆ ਜੀ ਦੀ ਬੇਟੀ ਸੀ ਇਹ। ਚਲੋ ਜੀ, ਵਧੀਆ ਰੌਣਕਾਂ ਲੱਗ ਗਈਆਂ। ਇਹਨਾਂ ਦੀ ਭੂਆ ਦੀ ਬੇਟੀ ਸੀ, ਵਧੀਆ ਰੌਣਕਾਂ ਲਾ ਗਈ, ਬੱਚਾ ਨੇ ਵਧੀਆ ਰੌਣਕਾਂ ਲਾਤੀਆਂ।